ਫਿਰ ਆਪਾਂ ਹੈ ਹੀ ਭਈਏ ਆ। ਅਸੀਂ ਭਈਏ ਆ ਬਈ, ਤੀਏ ਦਿਨ ਅਸੀਂ ਚੌਲ ਬਣਾ ਬਣਾਉਣੇ ਰੱਖ ਦਿੰਦੇ ਆ।
ਚੌਲ ਖਤਮ ਹੋ ਗਏ, ਹੁਣ ਨਹੀਂ ਬਣਦੇ ਹੈਗੇ।
ਹੁਣ ਚੌਲ ਅਸੀਂ ਧਰੇ ਹੋਏ ਆ, ਚੌਲ ਬਣਨ ਲੱਗੇ ਆ।
ਸਿਰਫ ਦੋ ਜਣਿਆਂ ਦੇ।
ਹੈ ਸਿਰਫ ਦੋ ਜਣਿਆਂ ਦੇ ਆ, ਕਿਉਂਕਿ ਚੌਲ ਸਾਡੇ ਖਤਮ ਹੋ ਗਏ ਤੇ ਹੁਣ ਸਾਨੂੰ ਮੁੱਲ ਮੰਗਾਣੇ ਪੈ ਰਹੇ ਨੇ। ਲਓ ਜੀ, ਹੁਣ ਦੇਖੋ ਮੈਡਮ ਜੀ ਕਿੱਥੇ ਬਹਿ ਕੇ ਚੜ ਕੇ ਤੇ ਇੱਧਰ ਨਾ ਉਹ ਤਾਂ ਕਰਦਾ welcome ਤਾਂ ਕਰਦੀ ਹੈ ਸਾਰਿਆਂ ਨੂੰ।
ਮੈਨੂੰ ਨੀਂਦ ਨਹੀਂ ਆਈ ਅੱਜ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਹੈਗਾ ਦੁਪਹਿਰ ਦਾ ਡੇਢ ਵਜੇ ਦਾ ਟਾਈਮ ਆ। ਅੱਜ ਸਾਡੇ ਰਿਸ਼ਤੇਦਾਰਾਂ ਨੇ ਪਤਾ ਨਹੀਂ ਆਉਣਾ ਵੀ ਹੈ, ਆਉਣਾ ਵੀ ਨਹੀਂ ਹੈਗਾ, ਕੁਝ ਪਤਾ ਨਹੀਂ ਹੈਗਾ। ਜਦ ਆਉਣਗੇ ਵਲੌਗ 'ਚ ਦਿਖ ਜਾਣਗੇ।
ਨਹੀਂ, ਅਸੀਂ ਆਪਣਾ ਹੀ ਬਣਾ ਲਾਂਗੇ ਵਲੌਗ।
ਨਹੀਂ ਫਿਰ ਅਸੀਂ ਆਪਦਾ ਹੀ ਖਾਣਾ ਪੀਣਾ ਬਣਾ ਕੇ, ਚਲੋ ਆਪਦਾ ਤਾਂ ਰੋਜ਼ੇ ਬਣਨਾ। ਹੁਣ ਉਹ ਉਹਨਾਂ ਦੇ ਵੀ ਆਉਣ ਦਾ ਵੀ ਸ਼ਾਇਦ ਇੰਨਾ ਕਰ ਨਹੀਂ ਪਾਉਂਗੇ, ਕਿਉਂਕਿ ਉਹਨਾਂ ਨੇ ਦੋ ਘੰਟੇ ਲਾਣੇ ਆ, ਦੋ ਤਿੰਨ ਘੰਟੇ ਪਹਿਲਾਂ ਰਾਤ ਕਿਹਾ ਤਾਂ।
ਪੋਸੀਬਿਲਿਟੀ ਤਾਂ ਹੈਗੀ ਆ।
ਤੇ ਆਉਣਾ ਕਿਹਨੇ ਆ?
ਬਸ ਦੋ ਤਿੰਨ ਘੰਟੇ ਜਿੰਨੇ ਵੀ ਲਾਣਗੇ, ਅਸੀਂ ਕੈਮਰਾ ਉਹਨਾਂ ਤੋਂ ਪੂਰਾ ਕਰਨਾ।
ਹਾਂ, ਫਿਰ ਆਉਣਾ ਕਿਹਨੇ ਆ ਤੁਹਾਨੂੰ ਅੱਗੇ ਵਲੌਗ 'ਚ ਦੱਸਾਂਗੇ।
ਸਾਰਾ ਵਲੌਗ ਅਸੀਂ ਸਾਰਾ ਵਲੌਗ ਅਸੀਂ ਪੂਰਾ ਕਰਨਾ ਹੈ।
ਸਾਰਾ ਐਂ ਪੂਰਾ ਕਰ ਦੇਣਾ। ਤੇ ਆਉਣਾ ਕਿਹਨੇ ਆ ਉਹ ਤੁਹਾਨੂੰ ਅੱਗੇ ਵਲੌਗ 'ਚ ਦੱਸਾਂਗੇ ਜ਼ਰੂਰ। ਤੇ ਨਹੀਂ ਅੱਜ ਅਸੀਂ ਨਾ ਹੋਰ ਕੁਝ ਕਰਨਾ ਤਾਂ ਅਸੀਂ ਫੇਸ ਪੈਕ ਵਗੈਰਾ ਲਾਉਣੇ ਤੇ ਉਹ ਨਹੀਂ ਹੁਣ ਅਸੀਂ
ਜੇ ਨਾ ਆਏ ਫਿਰ ਤਾਂ ਲਾਵਾਂਗੇ।
ਵੀ ਉਹਦੀ ਵੀਡੀਓ ਸ਼ੇਅਰ ਕਰ ਦਾਂਗੇ ਹਨਾ।
ਹੋਰ
ਉਹ ਉਹ ਸ਼ਾਇਦ ਚੱਲ ਜੇ ਆ ਗਏ ਫਿਰ ਤਾਂ ਨਹੀਂ ਬਣਨਾ ਹੈਗਾ ਹਨਾ, ਜੇ ਨਹੀਂ ਆਏ ਫਿਰ ਬਣਾ ਪੈਕ ਪੈਕ ਲਗਾ ਲਾਂਗੇ।
ਹਾਂ, ਪਹਿਲਾਂ ਅਸੀਂ ਦੋ ਢਾਈ ਵਜੇ ਤੱਕ ਦੇਖ ਰਹੇ ਹਾਂ, ਉਹਨਾਂ ਦਾ ਫੋਨ ਆਊਗਾ ਦੋ ਢਾਈ ਵਜੇ।
ਹਾਂ, ਦੋ ਢਾਈ ਵਜੇ ਫੋਨ ਆਊਗਾ ਤਾਂ ਪਤਾ ਲੱਗੂਗਾ, ਨਾਲੇ ਫਿਰ ਅੱਗੇ ਤੁਹਾਨੂੰ ਵੀ ਅਸੀਂ ਦੱਸਾਂਗੇ।
ਹਮ
ਮੈਂ ਹੁਣ ਸਿਰ ਨਹਾ ਕੇ ਹਟੀ ਆ ਵੀ ਕੌਣ ਨੇ, ਕਿਹਨਾਂ ਨੇ ਆਣਾ ਮਿਲਣ।
ਵੀ ਕੌਣ ਵੀ ਕੌਣ ਨੇ ਕੌਣ ਨੇ ਕਿੱਥੋਂ ਆਣਾ ਹੈਗੇ ਤਾਂ ਸਪੈਸ਼ਲ ਨੇ।
ਸਪੈਸ਼ਲ ਨੇ, ਘੱਟੋ ਘੱਟ ਚਾਰ ਪੰਜ ਸਾਲਾਂ ਬਾਅਦ ਆ ਆ ਰਹੇ ਨੇ।
ਹਾਂ, ਚਾਰ ਪੰਜ ਸਾਲਾਂ ਬਾਅਦ ਆ ਰਹੇ ਨੇ।
ਚਾਰ ਪੰਜ ਸਾਲ ਹੋ ਗਏ, ਸਪੈਸ਼ਲ ਗੈਸਟ ਨੇ, ਖਾਸ ਮਹਿਮਾਨ ਨੇ, ਦੂਰ ਦੇ ਨਹੀਂ ਹੈਗੇ, ਨੇੜੇ ਦੇ ਹੀ ਹੈ। ਤੇ ਇੱਧਰ ਦੇਖੋ ਜੀ ਚੌਲ।
ਮੈਂ ਚਾਰ ਚਾਰ ਸਾਲ ਪਹਿਲਾਂ ਉਹ ਆਪਣੇ ਸਾਡੇ ਮੇਰੇ ਵਿਆਹ 'ਚ ਆਏ ਤੇ।
ਤੇਰੇ ਵਿਆਹ ਦੇ ਬਾਅਦ ਇੱਕ ਵਾਰ ਆਏ ਤੇ, ਪਰ ਤੂੰ ਹੈ ਨਹੀਂ ਸੀ ਉਸ ਟਾਈਮ। ਚਾਰ ਪੰਜ ਸਾਲ ਹੋ ਗਏ,
ਫਿਰ ਚਾਰ ਪੰਜ ਸਾਲ ਨਹੀਂ ਹੋਏ, ਤਿੰਨ ਸਾਲ ਹੋਏ।
ਤਿੰਨ ਸਾਲ ਹੋ ਗਏ।
ਤੁਸੀਂ ਸਾਲ ਵਧਾ ਦਿੰਦੇ ਹੋ।
ਵਧਾਉਂਦੀ ਨਹੀਂ ਹੈਗੀ, ਗਲਤੀ ਨਾਲ ਮੂੰਹ ਚੋਂ ਨਿਕਲ ਜਾਂਦਾ।
ਤਿੰਨ ਸਾਲ ਹੋ ਗਏ, ਜਦ ਫਿਰ ਮੇਰਾ ਉਹ ਹੋਣ ਨੂੰ ਤਾਂ ਮੈਂ ਵਿਦਾ ਹੋ ਕੇ ਗਈ ਵੀ ਤੀ ਉਰੋਂ।
ਤੂੰ ਗਈ ਸੀ, ਹਾਂ, ਉਸ ਟਾਈਮ ਉਹ ਆਏ ਤੇ ਫਿਰ ਹੁਣ ਉਹ ਤੇ ਬਾਅਦ ਉਹ ਅੱਜ ਆ ਰਹੇ ਆ ਕਾਫੀ ਸਾਲਾਂ ਬਾਅਦ ਹਨਾ।
ਹਾਂ, ਕਾਫੀ ਸਾਲ ਬਾਅਦ ਹੋਏ।
ਚਲੋ ਜੀ ਹੁਣ ਆਏ।
ਅਬ ਹਲੇ ਹੋਇਆ ਨਹੀਂ ਤਾਂ ਹੋਇਆ ਨਹੀਂ ਤਾਂ ਮੈਂ ਅੱਠਵੇਂ ਮਹੀਨੇ 'ਚ ਉੱਥੇ ਗਈ ਤੀ ਛੇਵੇਂ
ਹਾਂ, ਤੇ ਅੱਜ ਮੇਰੇ ਨਾਨਕੇ ਪਿੰਡ ਹੈਗਾ ਜੀ ਮੇਲਾ, ਮੈਨੂੰ ਬਾਰਨ ਤੇ ਮੈਂ ਜਾਣਾ ਜਾਣਾ ਤਾਂ, ਪਰ ਮੈਂ ਗਈ ਨਹੀਂ।
ਬਾਹਰ ਨੂੰ।
ਪਹਿਲਾਂ ਮੇਰੀ ਹਾਂ ਹੋ ਗਈ ਰਾਤ ਹਨਾ ਵੀ ਮੈਂ ਜਾਊਂਗੀ, ਮੇਰੀ ਨਾਨੀ ਨੇ ਵੀ ਮੈਨੂੰ ਮਿਲਣਾ ਤਾਂ, ਨਾਨੀ ਨੇ ਮਿਲਣ ਨੂੰ ਬੁਲਾਇਆ ਤਾਂ।
ਫੇਰ ਵਗ ਜਾਂਦੇ।
ਪਹਿਲਾਂ ਮੈਂ ਐਕਸਾਈਟ ਤੇ ਮਾਰੀ ਹਾਂ ਕਰਤੀ, ਫਿਰ ਉਹਦੇ ਬਾਅਦ ਜਦੋਂ ਮਾਸੀ ਉਹਨਾਂ ਦਾ ਪਤਾ ਲੱਗਿਆ ਵੀ ਹਨਾ ਵੀ ਕਿਸੇ ਨੇ ਆਉਣਾ, ਕਿਸੇ ਨੇ ਆਉਣਾ ਨਹੀਂ ਹੈਗਾ, ਤੇ ਫਿਰ ਮੇਰਾ ਮੈਂ ਕਿਹਾ ਵੀ ਜਦ ਕੋਈ ਆ ਹੀ ਨਹੀਂ ਰਿਹਾ ਹਨਾ ਵੀ ਜੀ ਜਾ ਨਹੀਂ ਫਿਰ ਕਰਦਾ। ਮੈਂ ਕਿਹਾ ਚੱਲ ਨਾਨੀ ਤਾਂ ਨੇੜੇ ਹੀ ਆ, ਕਿਹੜੇ ਪਾਰਨ ਬਹੁਤੀ ਦੂਰ ਹੈ, ਨੇੜੇ ਹੀ ਆ, ਫਿਰ ਮਿਲ ਆਉਂਗੇ ਜਾ ਕੇ। ਤੇ ਫਿਰ ਸਵੇਰੇ ਮਾਸੀ ਦਾ ਫਿਰ ਫੋਨ ਆ ਗਿਆ, ਕਹਿੰਦੀ ਗਗਨੀ ਆ ਜਾ।
ਚੱਲ ਮੈਂ ਦੱਸਤਾ, ਮੈਂ ਆਹ ਗੱਲਾਂ ਮੈਂ ਦੱਸਤੀ ਆ ਹੁਣ।
ਫਿਰ ਮੈਂ ਫਿਰ ਤੂੰ ਆਪਣੇ ਵਲੌਗ 'ਚ ਦੱਸਿਆ, ਮੇਰੇ 'ਚ ਤਾਂ ਨਹੀਂ ਦੱਸੀਆਂ। ਫਿਰ ਫਿਰ ਉਹਦੇ ਬਾਅਦ ਮੈਂ ਫਿਰ ਹਾਂ ਕਰਤੀ। ਫਿਰ ਉਹਦੇ ਕਿ ਸਾਡੇ ਅੱਜ ਰਿਸ਼ਤੇਦਾਰ ਨੇ ਆਉਣਾ ਹੈ, ਜਿਹੜਾ ਕਿ ਤੁਹਾਨੂੰ ਹੁਣੇ ਦੱਸ ਕੇ ਹਟੇ ਆ। ਫਿਰ ਉਹਦਾ ਕਰਕੇ ਵੀ ਨਹੀਂ ਜਾ ਹੋਇਆ ਵੀ ਜੇ ਹਨਾ ਪਿੱਛੇ ਤੇ ਆ ਗਏ, ਮੈਂ ਗਈ ਹੋਈ, ਫਿਰ ਉਹ ਕਿੰਨੇ ਸਾਲਾਂ ਬਾਅਦ ਆਉਣਗੇ। ਹੈਂ, ਝੂਠ ਨਹੀਂ ਸੱਚ ਆ ਵੀ ਉਹ ਆਉਣਗੇ ਹਨਾ, ਵੀ ਅਸੀਂ ਫਿਰ ਕਹਿਣਗੇ ਵੀ ਦੱਸਿਆ ਵੀ ਤਾਂ ਫਿਰ ਵੀ ਨਹੀਂ ਘਰਾਂ ਰਹੇ, ਫਿਰ ਵੀ ਚਲੇ ਗਏ।
ਆਏ ਬਾਤ ਨਹੀਂ।
ਦੋ ਵਜੇ ਤੱਕ। ਹੁਣ ਕਈ ਵਾਰ ਬੰਦੇ ਦਾ ਭਰੋਸਾ ਨਹੀਂ ਕਿਹੜੇ ਵੇਲੇ ਕਦ ਆ ਜਿਓ, ਤਾਂ ਹੁਣ ਪਤਾ ਲੱਗਿਆ ਵੀ ਦੋ ਵਜੇ ਬਾਅਦ ਉਹਨਾਂ ਨੇ ਆਉਣਾ ਏ। ਚਲੋ ਜੀ, ਆਪਾਂ ਬਲੌਗ ਨਾਲ ਜੁੜੇ ਰਹੋ। ਤੋਂ ਜਾ ਰਹੀ ਹੈ, ਮੈਨੂੰ ਐ ਨਹੀਂ ਸਮਝ ਆ ਰਿਹਾ। ਦੇਖੋ ਕਿਵੇਂ ਗੇੜੇ ਕੱਢਦੀ ਫਿਰੀ ਜਾਂਦੀ ਆ। ਲੈ ਮੈਂ ਸਟਾਰਟ ਕਰਿਆ, ਜਾਣ ਕੇ ਆਪਦਾ ਲਾ ਲਿਆ। ਦੇਖੀ ਐਂ ਕਰਦੀ ਆ ਮੇਰੇ ਨਾਲ। ਦੇਖੋ ਸਟਾਰਟ ਕਰਿਆ, ਮੂਹਰੇ ਆਪਣਾ ਮੂਹਰੇ ਆਪਦਾ ਕੈਮਰਾ ਸਜਾ ਲਿਆ।
ਤੁਸੀਂ ਬੋਲੀ ਜਾਓ ਬਸ, ਬਲੌਗ ਬਣ ਰਿਹਾ, ਤੁਸੀਂ ਬੋਲੀ ਜਾਓ।
ਐ ਜਿੱਦ ਨਾ ਨਾ ਕਰਿਆ ਕਰ, ਪਹਿਲਾਂ ਇੱਕ ਨੂੰ ਬਣਾ ਲੈਣ ਦਿਆ ਕਰ। ਦੇਖੋ ਆਹ ਦੇਖ ਲਓ
ਕੈਮਰਾ ਤੇ ਮੈਂ ਬਾਹਰ ਤਾਂ ਆਈ ਹਾਂ, ਮੈਂ ਦੱਸਣ ਲੱਗੀ ਹਾਂ।
ਕੀ ਕਾਹਤੋਂ ਆਈ ਆ ਬਈ।
ਹਾਂ,
ਮੈਂ ਮੂੰਹ ਮੈਨੂੰ ਤਾਂ ਪਤਾ ਨਹੀਂ ਮੈਂ ਕਾਹਤੋਂ ਆਈ ਆ। ਮੈਂ ਤਾਂ ਇਹਦੇ ਪਿੱਛੇ ਪਿੱਛੇ ਦੇਖਣ ਆਈ ਸੀ ਵੀ ਇਹ ਬਾਹਰ ਕਰਨ ਕਿਆ ਜਾ ਰਹੀ ਆ।
ਫਿਰ ਤੁਸੀਂ ਬੰਦ ਕਰੋ, ਫਿਰ ਮੈਂ ਦੱਸੂੰਗੀ।
ਮੈਂ ਨਹੀਂ ਦੱਸਦੀ ਨਾ, ਮੈਂ ਨਹੀਂ ਕਰਦੀ, ਤੂੰ ਦੱਸ ਮੇਰੇ ਵਲੌਗ 'ਚ ਦੱਸ।
ਹੈਂ, ਮੈਂ ਅਸੀਂ ਵੀ ਜਿਹੜੇ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਵੀ ਸਾਡੇ ਰਿਸ਼ਤੇਦਾਰ ਆਉਣ ਵਾਲੇ ਨੇ, ਹੁਣ ਉਹ ਆ ਰਹੇ ਨੇ।
ਆ ਦੇਖੋ, ਅੱਛਾ ਤਾਂ ਹੀ ਆਈ ਹੈ ਬਾਹਰ।
ਹਾਂ ਹਾਂ ਹਾਂ, ਤਾਂ ਹੀ ਆਈ ਹਾਂ ਮੈਂ ਮੈਂ ਸਵਾਗਤ ਕਰਨ ਆਈ ਹਾਂ ਉਹਨਾਂ ਦਾ।
ਅੱਛਾ ਵੀ ਕੈ ਵੀ ਕੈਮਰਾ ਲੈ ਕੇ ਉਹ ਉੱਥੇ ਮੂਹਰੇ ਗੇਟ ਤੇ ਚਲ ਜਾਵਾਂ ਹੈ।
ਅੱਛਾ ਹਾਂ, ਉਹ ਸਵਾਗਤ ਕਰਨ ਆਈ ਹਾਂ ਮੈਂ ਉਹਨਾਂ ਦਾ, ਕਿਉਂਕਿ ਉਹ ਬਹੁਤ ਸਾਲਾਂ ਬਾਅਦ ਆ ਰਹੇ ਨੇ ਕੈਨੇਡਾ ਤੋਂ।
ਹਾਂ, ਜਿਨ੍ਹਾਂ ਦੀ ਗੱਲ ਕੀਤੀ ਸੀਗੀ।
ਹਾਂ, ਕੈਨੇਡਾ ਤੋਂ।
ਆ ਰਹੀ ਹੈ ਸਾਡੀ ਸਾਸੂ ਮਾਂ ਦੀ ਭੈਣ ਤੇ ਉਹਦੀ ਬੇਟੀ ਤੇ ਬੇਟੀ ਦਾ ਬੇਟਾ।
ਸਾਸੂ ਮਾਂ ਦੀ ਭੈਣ ਤੇ ਬੇਟੀ, ਬੇਟੀ ਦਾ ਬੇਟਾ ਦਾ ਬੇਟਾ।
ਹੁਣ ਅੱਗੇ ਐ ਨਹੀਂ ਪਤਾ ਨਾਲ ਕੌਣ ਕੌਣ ਆਣਗੇ, ਵੀ ਮੁੰਡਾ ਨੂੰ ਵੈਸੇ ਫੈਮਿਲੀ ਆ ਹਨਾ ਸਾਰੀ। ਬਾਕੀ ਹੁਣ ਸਾਰੀ ਫੈਮਿਲੀ ਆਊਗੀ ਜਾਂ ਸਿਰਫ ਉਹੀ ਮਾਸੀ ਹਰ ਉਹਨਾਂ ਦੀ ਬੇਟੀ ਦੋ ਤਾਂ ਤਿੰਨੇ ਆਣਗੇ, ਬਾਕੀ ਇਹ ਨਹੀਂ ਪਤਾ।
ਹੂੰ, ਤਿੰਨੇ ਆਣਗੇ, ਤਿੰਨੇ ਆਣਗੇ, ਕਹਿ ਹੈ ਮਾਸੀ ਨੇ ਫੋਨ ਤੇ ਕਿਹਾ ਤਾਂ। ਹੂੰ ਹੂੰ
ਦੱਸਿਆ ਤਾਂ ਤਿੰਨੇ ਆਣਗੇ, ਕਿਉਂਕਿ ਐਵੇਂ ਆ ਉਹਨਾਂ ਨੇ ਨਾ ਉਹਨਾਂ ਦੀ ਪੰਦਰਾਂ ਪੰਜ ਤਰੀਕ ਦੀ ਪੰਜ ਤਰੀਕ ਦੀ ਉਹਨਾਂ ਦੀ ਵਾਪਸੀ ਆ, ਤਾਂ ਕਰਕੇ ਫਿਰ ਉਹਨਾਂ ਨੇ ਸਪੈਸ਼ਲ ਮਿਲਣ ਆ ਰਹੇ ਨੇ।
ਉਹਨਾਂ ਦੀ ਨੂੰਹ ਵੀ ਆਈ ਹੋਈ ਹੈ ਵੈਸੇ ਕਿ ਆਣਗੇ। ਹਾਂ, ਅਸੀਂ ਬਸ ਹੁਣ ਉਹ ਤਾਂ ਖੜੇ ਆ ਵੀ ਜਦੋਂ ਉਹ ਐਂਟਰੀ ਕਰਨਗੇ, ਉਹਨਾਂ ਦੇ ਕੈਮਰਾ ਗੱਡੀ ਦੇ ਲਾ ਦੇਣਾ।
ਹਾਂ ਨਹੀਂ, ਉਹਨਾਂ ਨੇ ਲੇਟ ਆਣਾ ਤਾਂ ਅਕਤੂਬਰ ਮਹੀਨੇ ਚ ਆਣਾ ਜਾਂ ਐਮਰਜੈਂਸੀ ਉਹਨਾਂ ਨੂੰ ਆਉਣਾ ਪਿਆ, ਤੇ ਇਸ ਲਈ ਉਹ ਸਿਰਫ ਦੋ ਤਿੰਨ ਘੰਟੇ ਲਈ ਮਿਲਣ ਆ ਰਹੇ ਨੇ।
ਹਾਂ, ਐਮਰਜੈਂਸੀ ਆਉਣਾ ਪਿਆ।
ਉਹਨਾਂ ਨੇ ਮੁੜਨਾ ਹੀ ਪੰਦਰਾਂ ਦਿਨ ਲਈ ਆਏ ਨੇ ਬਸ, ਇਸ ਲਈ ਕਾਫੀ ਸਾਲਾਂ ਬਾਅਦ ਆ ਰਹੇ ਆ, ਉਹਨਾਂ ਦੀ ਵੇਟ ਹੋ ਰਹੀ ਆ।
ਮੈਂਨੇ ਫਰੰਟ ਕੈਮਰਾ ਤਾਂ ਐਵੇਂ ਔਨ ਕਰਿਆ ਤਾਂ ਵੀ ਬਸ ਮੈਨੂੰ ਬੋਲਣਾ ਘੱਟ ਪਵੇ, ਇੱਧਰ ਵੀ ਬੋਲੀ।
ਕਾਫੀ ਟਾਈਮ ਬਾਅਦ ਉਹ ਕੈਨੇਡਾ ਤੋਂ ਕੁੜੀ ਉਹ ਸੰਦੀਪ ਤਾਂ ਕਾਫੀ ਟਾਈਮ ਬਾਅਦ ਆ ਰਹੀ ਆ।
ਠੀਕ ਆ, ਮੈਂ ਚੱਲੀ, ਬਾਏ, ਮੇਰਾ ਕੰਮ ਖਤਮ, ਮੈਂ ਚੱਲੀ।
ਆ ਦੇਖ ਲੈ, ਆ ਦੇਖ ਲਓ ਲੱਛਣ, ਆ ਦੇਖ ਲਓ। ਬਿਨਾਂ ਵਲੌਗ ਤੋਂ ਆਫ ਕੈਮਰਾ ਦਿਖਾ ਰਹੀ ਹਾਂ ਹੁਣ ਤੁਹਾਨੂੰ। ਵੀਡੀਓ ਬਣਾ ਲਈ, ਕਹਿੰਦੀ ਮੈਂ ਵੇਟ ਕਰ ਰਹੀ ਹਾਂ। ਹੁਣ ਅੰਦਰ ਜਾਊਗੀ, ਅੰਦਰ ਜਾ ਕੇ ਬਸ ਫਿਰ ਵੇਟ ਕਿਹੜੀ ਕਰਨੀ ਆ, ਬਾਹਰ ਕੈਮਰਾ ਲੈ ਕੇ ਆ ਜਾਊਗੀ ਜਦ ਆ ਜਾਣਗੇ। ਵੇਟ ਤਾਂ ਮੈਂ ਕਰ ਰਹੀ ਹਾਂ, ਇੱਥੇ ਹੀ ਖੜੀ ਹਾਂ। ਆ ਗਈ ਗੱਡੀ। ਸਾਨੂੰ ਸਾਨੂੰ ਐ ਤਾਂ ਵੀ ਬਾਹਰ ਹੀ ਤਾਰਨਗੇ ਨਾ, ਉੱਠਣਾ ਕੀ ਆ।
ਚਲੋ ਉੱਠੋ ਹੁਣ। ਹੋਰ ਫਿਰ ਸਵਾਗਤ ਕਰੋ, welcome. ਚਲੋ ਖੜੇ ਹੋ ਛੇਤੀ। ਉਹ ਅਬੂ ਦੇਖੀ ਢਿੱਡ ਲੱਗੇ ਖੜਾ।
ਅੱਜ ਕਾਫੀ ਸਾਲਾਂ ਬਾਅਦ ਆ ਰਹੇ ਹਾਂ ਅਸੀਂ, welcome ਵਧੀਆ ਕਰਨਾ ਤਾਂ ਐਮਰਜੈਂਸੀ।
ਓਏ, ਉਹ ਦੇਖੋ, ਪਹਿਲਾਂ ਹੀ ਕਹਿ ਰਹੀ ਨੇ, ਕਹਿੰਦੀ ਬਲੌਗ ਲੈ ਕੇ ਖੜੀਆਂ ਹੋਣੀਆਂ ਕੈਮਰਾ।
ਅੱਛਾ ਸਾਰੀ ਫੈਮਿਲੀ ਨਹੀਂ ਆਈ, ਦੋਹੇ ਜਣੇ ਆਏ ਆ।
ਹਾਂ, ਆ ਜਾਓ।
ਹੁਣ ਫੜ ਕੇ ਤਾਰੀਏ ਕਿ ਗੋਦੀ ਚੱਕ ਕੇ ਤਾਰੀਏ?
ਕਿਵੇਂ ਮਨਦੀਪ?
ਗੋਦੀ ਚੱਕ ਕੇ ਤਾਰੀਏ।
ਆ ਲਓ
ਹੋਰ
ਹਾਂ ਹਾਂ, ਹੋਰ ਠੀਕ ਠਾਕ? ਹਾਂ, ਉਹ ਆ ਗਿਆ ਕਾਕਾ।
ਉਹ ਆ ਗਿਆ ਛੋਟਾ ਵਾਰਿਸ। ਸਤਿ ਸ਼੍ਰੀ ਅਕਾਲ ਮਾਸੀ। ਹਾਂ ਠੀਕ ਠਾਕ, ਵਧੀਆ ਵਧੀਆ।
ਮੇਰੇ ਨਾਨੀ ਨੂੰ ਨਾ ਹੱਥ ਲਾ। ਮੇਰੀ ਨਾਨੀ ਨੂੰ ਲਾਈ ਐਸਾ ਲਾਵਾਂਗੇ ਆ ਦੇਖ।
ਲਾਵਾਂਗੇ।
ਇੱਥੇ ਆ ਜਾ ਮੇਰੇ ਕੋਲੇ, ਆ ਜਾ ਬਾਹਰ।
ਚਲੋ ਚਲੋ ਅੰਦਰ ਅੰਦਰ ਅੰਦਰ।
ਆ ਜਾ। ਉਹ ਦੇਖ, ਆ ਜਾ। ਉਹਦੇ ਅਬੂ, ਉਹਦੇ ਅਬੂ।
ਬਾਈ ਅਸੀਂ ਤਾਂ ਕੱਦੀ ਵੇਟ ਕਰ ਰਹੇ ਹਾਂ ਤੁਹਾਡੀ।
ਹੋਰ ਅਸੀਂ ਕੱਦ- ਅੱਧਾ ਘੰਟਾ ਹੋ ਗਿਆ ਬੈਠੇ।
ਹਾਂ
ਕਹਿੰਦਾ ਬਾਰਨ ਹੈ, ਮੈਂ ਕਿਹਾ ਬਾਰਨ ਤਾਂ ਨਹੀਂ ਹੋਣੇ, ਤੁਰੇ ਹੋਣੇ।
ਹਾਂ ਹਾਂ, ਬਾਗ ਕੋਲੇ ਸੀ।
ਬਾਰਨ ਤੇ। ਅੱਛਾ ਅੱਛਾ,
ਹਾਂ, ਕੀ ਚਾਹੀਦਾ, ਕੀ ਚਾਹੀਦਾ?
ਅੰਦਰ ਵਗ ਜਾਓ, ਅੰਦਰ।
ਇਹ ਇਹ ਹੌਲੀ ਪੁੱਤ, ਹੌਲੀ।
ਅੱਛਾ, ਆ ਲਊਗਾ ਟਰੈਕਟਰ ਦੇ ਦੇ ਉਹ ਟਰੈਕਟਰ ਦੇ ਦੇ
ਲੈ ਤੇ ਨਾ
ਅੰਦਰ ਬਹਿ ਜਾਓ, ਅੰਦਰ ਬਹਿ ਜਾਓ।
ਉਹ ਵੀ ਲਊਗਾ ਹੁਣ। ਆ ਜਾਓ।
ਅੰਦਰ ਬਈ ਆਜੋ ਬਾਹਰ ਆ ਜਾ ਪੁੱਤ।
ਆ ਜਾ
ਹਾਂ,
ਚੱਲ ਬਈ ਕਾਕਾ ਮਿਲ ਗਿਆ, ਹੁਣ ਨਾਨੀ ਨਹੀਂ ਚਾਹੀਦੀ। ਕਾਕਾ ਮਿਲ ਗਿਆ, ਨਾਨੀ ਨਹੀਂ ਚਾਹੀਦੀ।
ਬੰਦਾ
ਕਰ ਲੂਗਾ।
ਨਾ ਖਾਊਗਾ।
ਆਉ, ਤੂੰ ਵੀ ਖਾ ਲੈ।
ਉਹ ਕੁੜੀ ਨੂੰ ਵੀ ਦੇ ਦੋ ਚਟਨੀ
ਦੇ ਦੋ।
ਨਾ ਆ ਦੇਖ, ਲੈ ਲੈ ਜੋਤ, ਲੈ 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 ਲੈ।
ਜੋ ਜੋ
ਨਹੀਂ,
ਕੰਮ ਕਰਨਾ ਬਈ, ਤਾਂ ਨਹੀਂ ਬੈਠ ਹੋ ਰਿਹਾ, ਕੰਮ ਕਰਨਾ।
ਹਾਂ
ਫਿਰ ਖਾਣਾ ਪੀਣਾ ਸਾਰਾ।
ਹੁਣ ਹੁਣ ਮੌਕੇ ਪਰੇ ਦੱਸਿਆ ਹੈ ਨਾ, ਮੌਕੇ ਪਰੇ।
ਹੋਰ ਸੁਣਾਓ।
ਜੇ ਪਹਿਲਾਂ ਦੱਸਦੇ ਨਾ ਸਾਨੂੰ, ਅਸੀਂ ਤਾਂ
ਹਾਂ,
ਅਬੂ ਆ ਖਾਣਾ ਤੇ ਨਾਨੀ, ਨਾਨੀ ਜੀ ਕਹਿੰਦਾ
ਰਾਤ ਦੇ ਚੱਕਰ 'ਚ ਬੈਠੇ ਤੇ।
ਜਾਣਾ ਤੂੰ ਆਪਦੀ ਨਾਨੀ ਕੋਲੇ?
ਕਾਕਾ। ਹਾਂ,
ਕਿ ਭੂਆ ਮੈਂ ਤਾਂ ਕੈਨੇਡਾ ਜਾਣਾ ਹੈ, ਲੈ ਜਾਏਂਗੀ?
ਚੱਲ ਚੱਲ ਕੈਨੇਡਾ ਚੱਲ।
ਕਹਿੰਦੇ ਟੇਚੀ 'ਚ ਪਾ ਕੇ ਲੈ ਜੀ ਮੈਨੂੰ।
ਮੇਰਾ ਤਾਂ ਪਾਸਪੋਰਟ ਵੀ ਬਣਿਆ ਨਹੀਂ।
ਫਿਰ ਤਾਂ ਦੋ ਨਾਨੀਆਂ ਲੈ ਕੇ ਜਾਣੀਆਂ ਪੈਣਗੀਆਂ, ਇੱਕ ਹੈਗੀ, ਇੱਕ ਹੋਰ,
ਹਾਂ,
ਹੋਰ
ਨਾਨੀ ਜਾਂ ਦਾਦੀ।
ਕਹਿ ਗੱਗੂ ਨੂੰ ਲੈ ਜਾਓ, ਗੱਗੂ ਨੂੰ।
ਗੱਗੂ ਲੈ ਜਾਓ। ਹੁਣ ਤਾਂ ਤੁਸੀਂ ਕਹਿ ਰਹੇ ਮੈਂ ਕੈਨੇਡਾ ਜਾ ਕੇ ਖੁਸ਼ ਨਹੀਂ।
ਮੈਂ ਖੁਸ਼ ਵੀ ਨਹੀਂ ਹੈ, ਮੈਨੂੰ ਨਹੀਂ ਕੈਨੇਡਾ ਬਿਲਕੁਲ ਨਹੀਂ ਪਸੰਦ।
ਭਾਈ ਸਾਨੂੰ ਤਾਂ ਬਹੁਤ ਪਸੰਦ ਆ।
ਸਾਨੂੰ ਤਾਂ ਭਾਈ ਬਹੁਤ ਪਸੰਦ ਆ। ਸਾਨੂੰ ਸਾਨੂੰ ਇੰਡੀਆ ਇੰਡੀਆ ਵੀ ਪਸੰਦ ਆ, ਸਾਨੂੰ ਕੈਨੇਡਾ ਵੀ ਪਸੰਦ ਆ।
ਤਾਂ ਹੀ ਤਾਂ ਮਾਸੀ ਆਂਦੀ ਨਹੀਂ। ਪਰ ਜਿਹੜੇ ਨਜ਼ਾਰੇ ਉਰੇ ਆ ਉੱਥੇ ਤਾਂ ਨਹੀਂ ਹੈ।
ਨਹੀਂ, ਪਰ ਮੈਨੂੰ ਐਵੇਂ ਲੱਗਦਾ ਵੀ ਜਿਹੜੇ ਦੇਸ਼ ਨੇ ਤੁਹਾਨੂੰ ਰੋਟੀ ਪਾਣੀ ਇੰਨਾ ਕੁਝ ਦਿੱਤਾ,
ਓਏ ਅਬੂ,
ਹਾਂ
ਹਾਂ,
ਤੁਹਾਨੂੰ ਮਤਲਬ
ਹਾਂ,
ਉਹਦੇ ਨਾਲ ਪਿਆਰ ਹੁੰਦਾ
ਵਧੀਆ, ਹਾਂ, ਉਹ
ਹਾਂ,
ਜੇ ਜੇ
ਧਰਤੀ ਨਾਲ ਵੀ ਪਿਆਰ।
ਪਰ ਉਹ ਧਰਤੀ ਤਾਂ ਹੁਣ ਆਪਣੀ ਜਾਂ ਬਾਅਦ ਜਿਹ 'ਚ ਸਾਰੀ ਉਮਰ ਲਿਖਾਈ ਆ, ਉਹ ਤਾਂ
ਹਾਂ ਜੀ।
ਔਰ
ਕਾਹਨੂੰ ਭੁੱਲੀ ਜਾਂਦੀ ਹੈ।
ਇੱਥੇ ਤਾਂ ਚਲੋ ਆਪਾਂ ਜੰਮੇ ਪਲੇ ਆ, ਪਰ ਰੋਟੀ ਪਾਣੀ ਆਪਾਂ ਉੱਥੇ ਮ- ਖਾ ਰਹੇ ਆ ਚੰਗੀ ਹਨਾ।
ਹਾਂ, ਤੂੰ ਐ ਨਹੀਂ ਕਰਨਾ ਹੈਗਾ।
ਹਾਂ,
ਹੂੰ, ਚੱਲ ਵਧੀਆ, ਸਾਰੇ ਦੇਸ਼ ਚੰਗੇ ਆ,
ਜਿੱਥੇ ਆਪਣਾ
ਦੋ ਦੋਨੇ ਹੀ ਵਧੀਆ ਨੇ।
ਕਿਸੇ ਨੂੰ ਪਸੰਦ ਹੁੰਦਾ, ਕਿਸੇ ਨੂੰ ਵਧੀਆ ਲੱਗਦਾ।
ਜਿੱਥੇ ਆਪਣਾ ਰੁਜ਼ਗਾਰ ਹੈ ਉਹੀ ਵਧੀਆ।
ਹੁਣ ਆਪਾਂ ਇੱਥੇ ਰਹਿੰਦੇ ਹਾਂ ਅਸੀਂ, ਤਾਂ ਕਰਕੇ ਮੈਨੂੰ ਪਸੰਦ ਨਹੀਂ।
ਹਾਂ, ਜਿੱਥੇ ਆਪਾਂ ਨੂੰ ਰੁਜ਼ਗਾਰ ਦੇ ਰਿਹਾ ਉੱਥੇ।
ਹਾਂ, ਉਹ ਵੀ ਬਹੁਤ ਵਧੀਆ ਜਿਹਨੇ ਆਪਾਂ ਨੂੰ ਸਾਰਾ
ਦੇਖੀਏ,
ਹਾਂ, ਰੋਜ਼ਗਾਰ ਦੇ ਆ, ਸਹੀ ਗੱਲ ਆ।
ਦਿਆ। ਦੁਨੀਆ ਕੱਲਾ ਬੰਦਾ ਕਮਾ ਕੇ ਸਾਰਾ ਟੱਬਰ ਖਾ ਲੈਂਦਾ ਉੱਥੇ ਜਿੰਨੇ ਹੈਗੇ ਸਾਰੇ।
ਚੱਲ ਪਤੇ ਧਰ ਲਿਆ ਤੇ ਇੱਧਰ ਘੋਲ ਤਿਆਰ ਕਰ ਲਿਆ। ਇੱਧਰ ਥੋੜੇ ਜਿਹੇ ਬ੍ਰੈਡ ਕੱਟ ਲਏ, ਥੋੜੇ ਜਿਹੇ ਮਨਦੀਪ ਆ ਕੇ ਬਾਕੀ ਸਾਰੇ ਕੱਟੂਗੀ ਆਪੇ। ਆ ਗਈ, ਮੈਂ ਦੇਖੇ ਰਹੀ ਤੀ। ਚਲੋ ਜੀ, ਹੁਣ ਆਪਾਂ ਨਾਲ ਦੀ ਨਾਲ ਸ਼ੁਰੂ ਕਰਦੇ ਆਂ। ਅਨੇ ਰਿਸ਼ਤੇਦਾਰ ਨਾ, ਰਿਸ਼ਤੇਦਾਰ ਸੌਰੀ, ਸੰਦੀਪ ਨੇ ਘੁੰਮ ਰਹੀ ਆ, ਸਾਰਾ ਅ, ਘਰ ਛਾਣਬੀਣ ਕਰ ਰਹੀ ਆ ਥੋੜਾ ਦੁੱਧ ਉਹ।
ਉੱਥੇ ਖੜਨਾ ਔਖਾ ਹੋ ਰਿਹਾ। ਚੁੰਨੀ ਨਾਲ ਕੰਮ ਨਹੀਂ ਹੁੰਦਾ ਹੈਗਾ।
ਹਾਂ, ਐਵੇਂ ਆ ਆ, ਲੈ ਲੈ।
ਜਦ ਫਿਰ ਵਲੌਗ ਬਣਾਉਣੇ ਆ ਫਿਰ ਅਸੀਂ
ਲਓ ਜੀ, ਆਪਣੇ ਬ੍ਰੈਡ ਦੇਖੋ ਕਿੰਨੇ ਵਧੀਆ ਬਣ ਰਹੇ ਆ। ਤੇ ਹੁਣ ਆਪਾਂ ਕਹਿੰਦੇ ਆ ਸੰਦੀਪ ਉਹਨਾਂ ਨੂੰ ਹਨਾ ਕ- ਵੀ ਚਾਹ ਪੀ ਲਓ।
ਵੀ ਅੰਦਰ ਆ ਜਾਓ, ਮੈਂ ਪਲੇਟਾਂ ਕੱਢ ਲਿਆਵਾਂ।
ਹਾਂ, ਪਹਿਲਾਂ ਮੈਂ ਦੋ ਚਾਰ ਹੋਰ ਬਣਾ ਦਾਂ ਫਟਾਫਟ।
ਬਣਾਓ ਨੇ, ਮੈਂ ਪਲੇਟਾਂ ਕੱਢ ਕੇ ਲਿਆ ਰਹੀ ਹਾਂ।
ਲੈ ਮਾੜੇ ਜੇ ਤੂੰ ਬਣਾ, ਮੈਂ ਕਰਦੀ ਆ ਜੀ, ਮੈਂ ਪਾਉਂਦੀ ਆ ਬ੍ਰੈਡ।
ਇੱਕ ਮਿੰਟ, ਪਲੇਟਾਂ ਲਿਆਵਾਂ ਕੋ ਕੱਢ ਕੇ।
ਕੋਈ ਨਾ, ਮੈਂ ਦੋ ਤਿੰਨ ਪਾ ਦਾਂ, ਫਿਰ ਤੂੰ ਕੱਢ ਲਈ। ਠੀਕ ਆ।
ਬੇ ਘੋਲ ਨਾ ਪਹਿਲਾਂ ਗਾੜਾ ਸੀ, ਫਿਰ ਮੈਂ ਹੁਣ ਥੋੜਾ ਜਿਹਾ ਹੋਰ ਸੈੱਟ ਕਰ ਲਿਆ, ਫਿਰ ਜ਼ਿਆਦਾ ਗਾੜਾ ਜਿਹਾ ਹੋ ਗਿਆ ਤਾਂ।
ਇੱਕ ਤਾਂ ਅਸੀਂ ਵੀਡੀਓ ਕਰਕੇ ਥੋੜਾ ਜਿਹਾ ਐ ਲੇਟ ਹੋ ਜਾਂਦੇ ਹਾਂ, ਜੇ ਵੀਡੀਓ ਨਾ ਬਣਾ ਵੀ ਫਟਾਫਟ ਕੰਮ ਹੋ ਜੇ ਹਨਾ।
ਪਰ ਗਾੜਾ ਵਧੀਆ ਹੁੰਦਾ ਹੈ ਮੇਰੇ ਖਿਆਲ ਤੋਂ, ਹਨਾ?
ਬ੍ਰੈਡ ਆ ਫਿਰ ਜੇ ਪਤਲਾ ਹੁੰਦਾ ਥੋੜਾ ਜਿਹਾ ਖਿਲ ਨਾ, ਠੀਕ ਆ, ਓਕੇ ਆ।
ਖਿੰਡ ਜ਼ਿਆਦਾ ਜਾਂਦਾ ਏ।
ਆ ਰਿਹਾ, ਕਿੰਨੇ ਸੋਹਣੇ ਤਾਂ ਬਣ ਗਏ।
ਉਹ ਗਾੜਾ ਤਾਂ, ਹਾਂ ਗਾੜਾ।
ਗਾੜਾ ਮੈਂ ਵੀ ਗਾੜਾ ਹੀ ਰੱਖਦੀ ਹੁੰਦੀ ਆ।
ਪਤਲਾ ਮੇਰੇ ਤੋਂ ਥੋੜਾ ਜਿਹਾ ਹੋ ਗਿਆ।
ਚੱਲ ਕੋਈ ਨਹੀਂ।
ਚਲੋ ਅੰਨੇ ਬ੍ਰੈਡ ਪਾਣੀ ਖੁੱਲ ਗਈ, ਖੁੱਲ ਗਈ, ਖੋਲਤੀ ਬਈ ਕੁੜੀ ਨੇ। ਸਾਨੂੰ ਟੈਨਸ਼ਨ ਹੋ ਗਈ ਤੀ ਆ ਕੌਣ ਖੋਲੂ, ਹਮੇਸ਼ਾ ਹਰਜਿੰਦਰ ਖੋਲਦਾ ਹੁੰਦਾ ਤਾ ਪੁਰਾਣੇ ਘਰ ਚ ਆਹ। ਮੁੜ ਕੇ ਫਿਰ ਅਸੀਂ ਆਹ ਨਵੇਂ ਘਰ ਚ ਤਾਂ ਕਦੇ ਆਈ ਨਹੀਂ, ਅੱਜ ਪਹਿਲੀ ਵਾਰ ਆਈ ਆ ਆਹ ਬੋਤਲ ਨਵੇਂ ਘਰ ਚ ਵੀ।
ਨਵੇਂ ਘਰ ਚ ਆਏ।
ਨਵੇਂ ਆਪਾਂ ਜੱਦੇ ਉਰੇ ਆਏ ਆ ਨਾ, ਆਹ ਨਹੀਂ ਆਈ ਹੈਗੀ ਆ ਢੱਕਣ ਜੇ ਵਾਲੀ।
ਅੱਛਾ ਅੱਛਾ।
ਹਾਂ, ਦੂਜੀਆਂ ਲੈ ਕੇ ਆਂਦੇ ਹੁੰਦੇ ਤੇ, ਕਿਉਂਕਿ ਆਹ ਖੋਲੀਆਂ ਨਹੀਂ ਜਾਂਦੀਆਂ। ਫਿਰ ਉਹ ਉਹ ਨਾ ਪਤਾ ਕੀ ਕਰੇ ਕਰਦਾ ਤਾ, ਰਸੋਈ ਵਾਲਾ ਜਿਹੜਾ ਕੁੰਡਾ ਹੁੰਦਾ ਤਾ ਉਹ 'ਚ ਫਸਾ ਕੇ ਖੋਲੇ ਕਰਦਾ ਤਾ ਹਰਜਿੰਦਰ।
ਖੋਲੀਆਂ ਤਾਂ ਮੈਂ ਵੀ ਬਹੁਤ ਨੇ। ਹਾਂ, ਪੁਰਾਣੇ ਪਹਿਲਾਂ ਆਈਆਂ ਨਹੀਂ ਆਏ ਕਰਦੇ ਤੇ ਸਾਡੇ ਵੀ ਮੇਲਾ ਹੋਇਆ ਕਰਦਾ।
ਮੈਨੇ ਨਹੀਂ ਪਹਿਲਾਂ, ਹਾਂ ਆਹੀ ਜਿਹੀਆਂ ਹੀ ਆਉਂਦੀਆਂ ਹੁੰਦੀਆਂ ਨੇ। ਬ੍ਰੈਡ ਸਾਡੇ ਬਹੁਤ ਵਧੀਆ ਬਣ ਰਹੇ ਆ ਹੁਣ, ਐ ਨਾ ਕਿਹੋ ਬਈ ਕਾਲੇ ਪੀਲੇ ਬਣ ਰਹੇ ਆ, ਕਿਉਂਕਿ ਹਰੇਕ ਚੀਜ਼ ਨੂੰ ਅਸੀਂ ਰਾੜਦੇ ਜਾਂਦੇ ਆ। ਅੰਦਰ ਨਿਆਣੇ ਲ- ਲੱਗਣ ਲੱਗੇ, ਲੜਨ ਲੱਗੇ। ਪਹਿਲਾਂ ਤਾਂ ਖੇਡਦੇ ਰਹੇ, ਹੁਣ ਲੜਨ ਲੱਗ ਗਏ।
ਮੈਂ ਚੁੰਬੜ ਗਿਆ ਜਾ ਕੇ ਉਹ।
ਪਕੌੜੀਆਂ ਦੀ ਉਹ ਦੇ ਦੋ ਉਹਨੂੰ ਵੀ, ਖਵਾ ਦੋ ਉਹਨੂੰ ਆਪਣੇ ਹੱਥ ਨਾਲ।
ਹੋਰ।
ਠੀਕ ਆ, ਟ੍ਰੇਨ ਚ ਆ ਤਾਂ ਦੂਜੀ ਧਰ ਲੈ ਇੱਥੇ, ਦੂਈ ਲਿਆਵਾਂ।
ਧਿਆਨ ਨਾਲ। ਹਾਂ, ਦੂਈ ਦੂਈ ਚੱਕ ਲੈ। ਨਹੀਂ ਐ ਕਰ, ਬ੍ਰੈਡ ਵਾਲਾ ਕੋਲਾ ਡੋਂਗਾ ਇਸੇ ਚ ਧਰ ਦੇ, ਆਸਮਾਨ ਕੱਪ ਦੂਜੇ ਚ ਧਰ ਲੈ।
ਹਾਂ, ਦੂਜੀ ਚ ਨਾ
ਹਾਂ, ਕੱਪ ਦੂਜੇ ਚ ਧਰ। ਲਓ ਜੀ, ਹੁਣ ਆਪਾਂ ਉਹਨਾਂ ਨੂੰ ਚਾਹ ਦੇ ਦਈਏ।
ਹੁਣ ਇੱਧਰ ਧਰ ਦੀ।
ਇੱਧਰ ਆ ਸਮਾਨ ਪਾ ਲਿਆ, ਬਿਸਕੁਟ ਪਾ ਲਏ, ਰਸਗੁੱਲੇ, ਗੁਲਾਬ ਜਾਮਣਾ ਤਾਂ ਨਾਲ ਹੀ ਡੱਬਾ ਆਇਆ ਤਾਂ ਜਿਹੜਾ ਹਨਾ।
ਹੂੰ,
ਲੈ।
ਨਾ ਖਾ ਲੈਣਾ ਸੀ ਨਾ ਕਿੰਨੀ ਦੇ।
ਖਾਵਾਂ ਬੇਬੇ?
ਤੂੰ ਖਾ ਸੰਦੀਪ। ਤੁਸੀਂ ਖਾਓ, ਮੈਂ ਨਹੀਂ ਖਾਂਦੀ।
ਕੋਈ ਨਾ, ਅਸੀਂ ਵੀ ਲੈ ਲਵਾਂਗੇ।
ਨਹੀਂ, ਮੈਂ ਨਹੀਂ ਖਾਂਦੀ।
ਖਾਓ ਤੁਸੀਂ, ਕੁਛ ਨਹੀਂ ਹੁੰਦਾ, ਖਾ ਲੋ, ਡਰੋ ਨਾ, ਕੁਛ ਨਹੀਂ ਹੁੰਦਾ।
ਲੈ ਦੇ। ਲੈ ਤੁਸੀਂ ਖਾ ਲਓ। ਵਰਤ ਲੈ। ਇਹ ਨਹੀਂ ਖਾਂਦਾ। ਖਾਂਦਾ ਨਹੀਂ।
ਪਲੇਨ ਖਵਾ ਦੋ ਬਸ, ਨਹੀਂ ਖਵਾ ਦੇ ਪਲੇਨ ਬਲੈਡ।
ਆਪਣੇ ਨਹੀਂ ਖਾ ਰਹੇ। ਚੰਗਾ, ਖਾ ਲਓ, ਖਾ ਲਓ, ਖਾ ਲਓ।
ਹਾਂ ਹਾਂ ਹਾਂ, ਦੇਖੀ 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 ਦੇਖੀ, ਇਹ ਇਹ ਇਹ
ਆਪਣੀ ਮੰਮੀ ਕੋਲ ਜਾਓ।
ਚਾਹ।
ਸੁੱਕਾ ਹੀ ਖਾਊਗਾ।
ਥੋੜਾ ਜਿਹਾ ਆਹ ਥੋੜਾ ਜਿਹਾ ਪਾਣੀ ਛੱਡਣਾ। ਹਾਂ,
ਅੱਛਾ।
ਥੋੜਾ ਬਸ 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 ਬਸ, ਜ਼ਿਆਦਾ ਪੱਕਾ
ਚੱਲ ਤਾਂ ਬ੍ਰੈਡਾਂ ਨੂੰ ਲਾਉਣਾ ਹੋਣਾ।
ਥੋੜਾ ਜਿਹਾ ਪਾ ਲਾ।
ਕੀ ਬੇਸਣ?
ਪਾਇਆ। ਲਓ ਜੀ, ਸਾਡਾ ਕੰਮ ਹੋ ਗਿਆ ਖਤਮ ਤੇ ਅੰਦਰ ਬਸ ਉਹਨਾਂ ਨੇ ਵੀ ਚਾਹ ਪੀ ਲਈ। ਦੇਖ ਲੈ, ਬ੍ਰੈਡ ਵਾਲਾ ਕੰਮ ਹੈ ਜਿਹੜਾ ਛੇਤੀ ਹੋ ਜਾਂਦਾ ਬਹੁਤ ਜਲਦੀ।
ਛੇਤੀ ਹੋ ਜਾਂਦਾ।
ਤੇ ਹੁਣ ਬਸ ਉਹਨਾਂ ਨੂੰ ਦੇ ਕੇ ਫਿਰ ਅਸੀਂ
ਅਸੀਂ ਖਾ ਲਾਂਗੇ।
ਅਸੀਂ ਖਾ ਲਾਂਗੇ। ਰੋਟੀ ਤਾਂ ਬਣੂਗੀ ਸ਼ਾਮ ਨੂੰ।
ਹਾਂ, ਸਬਜ਼ੀ ਬਣ ਗਈ, ਸਬਜ਼ੀ ਮੈਂ ਅੰਦਰ ਚੱਕ ਲਈ ਤੇ ਬਸ ਜਿੰਨੇ ਰੋਟੀ ਤਾਂ ਬਣੂਗੀ ਕਿਉਂਕਿ
ਹਾਂ, ਯੂਵੀ ਛੇ ਤਾਂ ਨਹੀਂ ਵੱਜੇ ਹਜੇ?
ਵੱਜ ਗਏ।
ਵੱਜ ਗਏ। ਯੂਵੀ ਨੂੰ ਵੀ ਲਿਆਉਣਾ ਵਿਚਾਰੇ ਨੂੰ।
ਨਾ ਵੱਜੇ ਨਹੀਂ, ਵੀਹ ਮਿੰਟ ਪਏ ਨੇ ਹਲੇ ਤਾਂ।
ਅੱਛਾ, ਥੋੜਾ ਜਿਹਾ ਤੇਜ਼ ਕਰ ਦੇ, ਥੋੜਾ ਛੇਤੀ ਬਣ ਕਰਤਾ।
ਕਰਤਾ ਕਰਤਾ।
ਲੋ ਜੀ, ਆਪਣੇ ਬ੍ਰੈਡਾਂ ਦਾ ਕੰਮ ਖਤਮ ਤੇ ਹੁਣ ਆਪਾਂ ਉਹਨਾਂ ਕੋਲ ਬੈਠਦੇ ਆ ਜਿੰਨਾ ਟਾਈਮ ਵੀ ਬੈਠਣਾ ਹਨਾ। ਫਿਰ ਗੱਲ ਜਦੇ ਆਏ ਆ ਉਹ, ਜਦੇ ਅਸੀਂ ਚੱਜ ਨਾਲ ਬੈਠੇ ਨਹੀਂ ਹੈਗੇ।
ਹੋਰ
ਜਿੰਨਾ ਕੁ ਤੁਸੀਂ ਵਲੌਗ 'ਚ ਦੇਖਿਆ, ਬਸ ਇੰਨਾ ਕੁ ਹੀ ਬੈਠੇ ਆ ਅਸੀਂ, ਹੋਰ ਇਹ ਤੋਂ ਵੱਧ ਅਸੀਂ ਬੈਠੇ ਹੀ ਨਹੀਂ ਹੈਗੇ।
ਫਿਰ ਕੰਮ ਕਰ ਰਹੇ ਜਦ ਹੀ ਖਾਣਾ ਪੀਣਾ ਸਾਰਾ, ਚਾਹ ਪਾਣੀ ਸਾਰਾ।
ਚਾਹ ਮਾੜਾ ਜਿਹਾ ਪੁੱਛਿਆ ਵੀ ਹੋਰ ਕੁਛ ਤਾਂ ਨਹੀਂ ਚਾਹੀਦਾ, ਚਾਹ ਚੂਹ ਪੁੱਛ ਲਓ। ਚਲੋ ਜੀ, ਹੁਣ ਅਸੀਂ ਬਣਾ ਲਈਏ ਵਲੌਗ ਨੂੰ ਅੱਗੇ।
ਇਹ ਵੀ ਬੋਲ ਲੈਂਦੀ ਆ।
ਅੱਛਾ।
ਹਾਂ, ਕੋਈ ਨਾ ਕੋਈ ਵੀ ਕੋਈ ਗੱਲ ਬੋਲ ਲੈਂਦੀ
ਮਾੜੀ ਮੋਟੀ ਕੋਈ ਕੋਈ ਵਰਡ ਬੋਲ ਲੈਂਦੀ ਆ।
ਅੱਛਾ,
ਆ। ਐ ਤਾਂ ਅਸੀਂ ਛੱਡ ਆਉਂਦੇ ਆ, ਮੈਂ ਵੀ ਛੱਡ ਆਉਂਦੀ ਸੀ। ਨਹੀਂ, ਓਕੇ, ਬਾਏ ਬਾਏ।
ਮਾਸੀ ਕਿਵੇਂ ਗੋਰਿਆਂ ਨਾਲ ਗੱਲ ਕਰਦੀ ਤੀ?
ਹੈ।
ਜਿਵੇਂ ਰਾਹੀਂ
ਮਾਸੀ ਕਿਵੇਂ ਗੋਰਿਆਂ ਨਾਲ ਗੱਲ ਕਰਦੀ ਸੀ?
ਜਿਵੇਂ ਰਾਹੀਂ ਆ ਉੱਥੇ ਬੋਲੀ ਸਿੱਖ ਜਾਂਦੀਆਂ ਨੇ ਬਸ।
ਹਾਂ,
ਹਾਂ, ਵੀ ਇੱਕ ਦੋ ਵਰਡ ਜਿਵੇਂ ਹੈਲੋ ਹਾਈ ਕਰਤੀ ਉਹਨਾਂ ਨੂੰ, ਬਾਏ ਬਾਏ ਕਰੇ
ਵੀ ਹਾਈ ਹਾਏ, ਬਾਏ ਬਾਏ।
ਹਾਂ,
ਆਈਆਂ।
ਹਾਂ,
ਆਪਣੇ ਤਾਂ ਫਿਰ ਇੱਧਰ ਇੰਨਾ ਆਉਂਦੀ ਨਾ, ਫਿਰ ਜਿਵੇਂ ਇੱਕ ਆ ਤਾਂ ਨਾਰਮਲ ਜਿਹੇ ਵਰਡ ਤਾਂ ਅਗਲਾ ਬੋਲੇ ਲੈਂਦਾ ਨਾ।
ਹਾਏ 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 ਬਾਏ ਬਾਏ।
ਹਾਏ ਹਾਏ, ਬਾਏ ਬਾਏ।
ਜਿਵੇਂ ਨਿਆਣੇ ਕਹਿੰਦੇ ਨੇ ਬਾਏ ਬਾਏ, ਹਾਏ ਹਾਏ, ਨਿਆਣੇ
ਬਾਏ ਬਾਏ।
ਜਾਂ ਵੀ ਵਨ ਬੇਬੀ ਕੇ ਟੂ ਬੇਬੀ, ਤੁਹਾਡੇ ਕੋਲ ਕੀ ਹੈ?
ਬੋਲੀ ਜਾਂਦੇ ਨੇ।
ਹਾਂ,
ਇੱਕ ਬੇਬੀ ਕਿ ਟੂ
ਅੱਛਾ,
ਆ ਗਏ
ਬੇਬੀ, ਇੰਨੇ ਆਪਾਂ
ਉਹ ਆ ਗਏ, ਉਹ ਆ ਗਏ, ਉਹ
ਨਿਆਣੇ, ਆ ਗਏ ਨਿਆਣੇ।
ਦੱਸ ਦਿੰਦੇ ਜਵਾਕ ਨੂੰ ਕਹਿੰਦੇ ਨੇ।
ਆ ਗਏ।
ਹਾਂ।
ਚੁੰਨੀ ਠੀਕ ਕਰੋ ਪਹਿਲਾਂ। ਕੌਣ ਆਇਆ?
ਯੂਵੀ।
ਅੱਛਾ, ਯੂਵੀ।
ਯੂਵੀ ਤੇ ਸੰਦੀਪ ਉਹਨੂੰ ਮਿਲਣਾ, ਸੰਦੀਪ ਨੂੰ ਆਈ ਆ।
ਸੰਦੀਪ ਭੂਆ ਆਈ ਹੈ ਬੁਗੇ ਬਾਹਰੋਂ। ਚੱਲ ਉਹ ਸੰਗ ਰਿਹਾ, ਦੇਖੀ ਚਿਹਰਾ ਦੇਖੋ ਇਸਕਾ, ਲਾਲ ਹੋ ਗਿਆ।
ਸਤਿ ਸ਼੍ਰੀ ਅਕਾਲ।
ਸਿਆਣਾ ਹੋ ਗਿਆ ਹੁਣ।
ਸਿਆਣਾ ਹੋ ਗਿਆ।
ਹਾਂ।
ਭੂਆ ਨੇ ਤਾਂ ਮੇਰੀ ਹੱਥਾਂ ਭੂਆ ਦਾ ਮਿਲਣਾ
ਭੂਆ ਆਂਦਾ ਮਿਲਣਾ।
ਸਤਿ ਸ੍ਰੀ ਅਕਾਲ, ਮਾਸੀ ਨੂੰ ਸਤਿ ਸ੍ਰੀ ਅਕਾਲ।
ਮਾਸੀ ਦਾ ਸਤਿ ਸ੍ਰੀ ਅਕਾਲ ਕਰਦੀ ਹੈ।
ਦੂਰ ਤੇ ਹੀ।
ਜੁਵੀ ਤੂੰ ਤਾਂ ਇੰਨਾ ਬੋਲਦਾ ਸੀ।
ਤਾਂ ਜੂ ਤੂੰ ਤਾਂ ਜੂ ਵੀ
ਇਹਦੀ ਯੂਵੀ ਦੀ
ਹੁਣ ਨਹੀਂ ਬੋਲਦਾ, ਹੁਣ
ਬੁੱਢਾ ਹੋ ਗਿਆ ਭਾਈ।
ਯੂਵੀ ਦੀ ਆਵਾਜ਼ ਵੀ ਥੋੜੀ ਭਾਰੀ ਹੋ ਗਈ ਪਹਿਲਾਂ ਤੋਂ,
ਨਹੀਂ, ਹੁਣ ਨਹੀਂ ਬੋਲਦਾ।
ਕਦੇ ਕਦੇ ਇੰਨਾ ਕਰਦਾ।
ਹਨਾ? ਜਦ ਇਹ ਵਲੌਗ ਦੇ ਵਿੱਚ ਬੋਲਦਾ ਨਾ, ਇਹਦੀ ਆਵਾਜ਼ ਬਹੁਤ ਭਾਰੀ ਲੱਗਦੀ ਆ।
ਹਾਂ।
ਹੁਣ ਤਾਂ ਹੋ ਗਿਆ।
ਲੈ।
ਇਹ ਤਾਂ ਰਾਜਵੀਰ ਦੀਆਂ ਗੱਲਾਂ ਕਰਕੇ ਹੱਸੂਗਾ ਬਸ,
ਹੁਣ ਤਾਂ ਆਪਣੇ ਡੈਡੀ ਜਿੱਡਾ ਹੋ ਗਿਆ ਭਾਈ।
ਇਹਦੇ ਉੱਪਰ।
ਅੱਛਾ।
ਰਾਜਵੀਰ,
ਉਹਨੇ ਤਮਾਸ਼ੇ ਦੇਖੇ ਹੋਏ ਨੇ ਨੇ।
ਹਾਂ, ਲੰਬਾ ਹੈ ਇਹ, ਹੋਰ ਵੀ
ਹਾਂ, ਅੱਛਾ।
ਹਾਂ, ਨਾ ਨਾ, ਆ ਤਾਂ ਪਾਰ ਪਰੇ ਹੋਊਗਾ, ਲੰਬਾ ਤਾਂ ਪਾਰ ਪਰੇ।
ਲੰਬਾ ਹੋਊ ਜੀ।
ਜੇ ਤੁਸੀਂ ਸਵੇਰੇ ਆਂਦੇ ਸਾਰਾ ਦਿਨ ਰੌਣਕ ਲੱਗੀ ਰਹਿੰਦੀ।
ਹੋਰ
ਸਵੇਰ ਦੇ ਅਸੀਂ ਐਂ ਬੋਰ ਹੋ ਰਹੇ ਆ।
ਉਹ ਵੀ ਲੰਬਾ ਹੋਊਗਾ।
ਉਹ ਦੋਨੇ ਜਾ ਰਹੇ ਨੇ, ਉਹਨਾਂ ਨੂੰ ਫੋਲੋ ਕਰੋ।
ਹੈ,
ਨਹੀਂ, ਉਹ ਪੋਟੀ ਤਾਂ ਨਹੀਂ ਕਰਤੀ?
ਗਿਆ ਗਿਆ।
ਉਹ ਜਾ ਰਹੇ ਨੇ ਦੋਨੇ, ਦੇਖ ਲਓ ਬਾਹਰੇ।
ਇਹ ਪੋਟੀ ਤਾਂ ਨਹੀਂ ਕਰਤੀ?
ਹਾਂ, ਬਸ ਦੇਖ, ਐਂ ਤੁਰ ਰਿਹਾ ਉਹ, ਐਂ ਤੁਰ ਰਿਹਾ।
ਨਾ ਬੀਬੀ ਕਰੀ ਹੋਈ ਇਹਦੀ ਸਵੇਰੇ। ਚਲੋ,
ਇਹ ਵੀ ਲੰਬਾ ਹੋਊਗਾ।
ਕੌਣ ਆਬੂ?
ਯੂਵੀ ਚੱਕ ਨਾ, ਰੋਂਦਾ ਏ।
ਹਾਂ,
ਯੂਪੀ ਨੇ ਚੱਕ ਲਿਆ ਫਿਰ।
ਯੂਵੀ ਨੇ ਚੱਕ ਲਿਆ।
ਕਿੰਨੀ ਤਰੀਕ ਨੂੰ ਵਾਪਸ ਜਾਣਾ ਸੰਦੀਪ?
ਅਸੀਂ ਛੇ
ਉਹ ਭੱਜਿਆ ਵਾ ਹੋ ਗਿਆ ਵੀ
ਛੇ ਸਤੰਬਰ ਨੂੰ।
ਹਾਂ,
ਚਲੋ, ਕਿੰਨੇ ਦਿਨ ਛੁੱਟੀ ਆਈ ਸੀ?
ਆ ਗੇਟ ਲਾ ਲੈ ਜੋ।
ਬਚ ਬਚ।
ਛੁੱਟੀ ਛੁੱਟੀ ਮੈਂ ਟਿਕਟ ਕਰਾਉਣੀ ਸੀਗੀ
ਆ ਜਾ ਪੁੱਤ।
ਹਾਂ,
ਓ ਉਹ ਜੋ ਮੇਰੀ
ਅਠਾਈ ਤਰੀਕ ਦੀ, ਅਠਾਈ ਤਰੀਕ ਦੀ ਟਿਕਟ ਨਹੀਂ ਮਿਲੀ, ਹੁਣ ਛੇ ਦੀ ਮਿਲੀ ਆ।
ਅੱਛਾ ਅੱਛਾ।
ਮੇਰਾ ਸੋਹਣਾ ਪੁੱਤ।
ਹਾਂ।
ਉਹ ਕਿਵੇਂ ਦੇਖ ਰਿਹਾ ਪਿੱਛੇ ਵੀਡੀਓ ਬਣ ਰਹੀ ਹੈ ਗੱਗੂ ਦੀ।
ਇੱਕ ਦਿਨ ਵੱਧ ਗਿਆ, ਇੱਕ ਦਿਨ ਵੱਧ ਗਿਆ,
ਅਬੂ ਕੀ ਬਣ ਰਿਹਾ
ਹੈਂ?
ਹੁਣ ਛੇੜਨਾ
ਵੀਡੀਓ?
ਇੱਕ ਦਿਨ।
ਸੋਹਣਾ।
ਉਹ ਕਿਵੇਂ ਦੇਖ ਰਿਹਾ ਪਿੱਛੇ ਵੀਡੀਓ ਬਣ ਰਹੀ ਹੈ ਗੁੱਗੂ ਦੀ।
ਇੱਕ ਦਿਨ ਵੱਧ ਗਿਆ, ਇੱਕ ਦਿਨ ਵੱਧ ਗਿਆ,
ਅਬੂ ਕੀ ਬਣ ਰਿਹਾ
ਹੈਂ?
ਇੱਕ ਦਿਨ ਵੱਧ ਗਿਆ। ਪੰਜ ਨੂੰ ਜਾਣਾ ਤਾਂ।
ਨਹੀਂ ਨਹੀਂ ਅਠਾਈ ਨੂੰ ਜਾਣਾ ਸੀ।
ਹਾਂ, ਅਠਾਈ ਨੂੰ ਇੰਨੀ ਛੇਤੀ
ਹਾਂ ਹਾਂ, ਮੈਂ ਕੰਮ ਤੇ ਵਾਪਸ ਜਾਣਾ ਦੋ ਤਰੀਕ ਨੂੰ, ਕਿਹਾ ਹੋਇਆ ਕੰਮ ਵਾਲਿਆਂ ਨੂੰ ਵੀ ਮੈਂ ਦੋ ਤਰੀਕ ਨੂੰ ਵਾਪਸ ਆਉਂਗੀ।
ਆ ਤਾਂ ਉਹ ਤਾਂ ਤੁਸੀਂ ਅੱਗ- ਦੀਵਾਲੀ ਦੇ ਨੇੜੇ ਆਣਾ ਤਾਂ ਨਾ, ਐਮਰਜੈਂਸੀ ਆ ਹੋਇਆ ਨਾ।
ਲੱਖ ਡੇਢ ਲੱਖ ਦਾ ਤੂੰ ਭਾੜੇ ਦਾ ਲਾ ਕੇ ਆਈ ਹੈ।
ਹਾਂ, ਪਰ ਬੇਬੇ ਫਿਰ ਛੁੱਟੀ ਮਿਲਦੀ ਨਹੀਂ ਨਾ ਇੰਨੀ ਇੰਨੀ।
ਆ ਦੇਖ ਲੈ ਬੀਬੀ ਨੂੰ ਕਿੰਨੀ ਚਿੰਤਾ, ਭਾੜੇ ਦਾ ਲੱਖ ਰੁਪਇਆ ਲਾ ਕੇ ਆਇਆ ਤੁਸੀਂ।
ਵੀ ਲੱਖ ਡੇਢ ਲੱਖ ਦਾ ਤੂੰ ਲਾ ਕੇ ਆਈ।
ਹਾਂ, ਥੋੜਾ ਚਿਰ ਹੋਰ ਰਹਿ ਜਾਂਦੇ।
ਹਾਂ।
ਹੁਣ ਹੁਣ ਤੇ ਗਏ ਹੋਏ ਸਾਡੇ ਕਦ ਆਉਂਗੇ?
ਆ ਜਾ ਮੇਰੇ ਕੋਲ, ਆ ਜਾ, ਆ ਜਾ ਮੇਰੇ ਕੋਲ, ਆ ਜਾ, ਆ ਜਾ, ਆ ਜਾ। ਤੈਨੂੰ ਬਾਹਰ ਟਰੈਕਟਰ ਤੇ ਲੈ ਕੇ ਲਿਆਉਂਗਾ ਟਰੈਕਟਰ।
ਹਸਪਤਾਲ ਲੈ ਕੇ ਜਾਊ।
ਬਸ ਇਹਨੂੰ ਪਿਆਰ ਨਾਲ ਬੁਲਾ ਲਓ, ਫਿਰ ਹੋ ਜੂ।
ਤੂੰ ਵੀ ਵਗ ਜਾ
ਐ ਨਹੀਂ ਰੋਂਦਾ, ਐ ਤਾਂ ਐ ਨਹੀਂ ਰੋਂਦਾ, ਐ ਤਾਂ ਬੁਲਾ ਕੇ ਰੱਖਾਂਗੇ ਉਹਨੂੰ।
ਤੁਸੀਂ ਦੱਸੋ, ਤੁਹਾਡੇ ਬਲੌਗਸ ਦਾ ਕੰਮ ਕਿਵੇਂ ਚੱਲ ਰਿਹਾ?
ਵਧੀਆ, ਦੇਖ ਤੁਸੀਂ ਉਹ ਦੱਸੋ, ਦੇਖਣ ਵਾਲੇ ਦੱਸੋ ਵੀ ਕਿਵੇਂ ਚੱਲ।
ਸਾਨੂੰ ਤਾਂ ਵਧੀਆ ਲੱਗਦੇ ਨੇ, ਤੁਸੀਂ ਦੱਸੋ
ਵਧੀਆ ਲੱਗਦੇ ਨੇ।
ਸਾਨੂੰ ਵੀ ਬਣਾਉਣ ਚ ਵਧੀਆ ਲੱਗਦੇ ਨੇ।
ਲੋਕ ਕਿਵੇਂ ਰਿਵਿਊ ਦਿੰਦੇ ਨੇ?
ਵਧੀਆ, ਸਾਰੇ ਵਧੀਆ ਦਿੰਦੇ ਨੇ।
ਚਲੋ ਵਧੀਆ।
ਮਾਸੀ ਤਾਂ ਫਿਰ ਵਿੱਚ ਸਬਜ਼ੀਆਂ ਭਾਜੀਆਂ ਦੇਖ ਕੇ ਲਾਲਾਂ ਹੀ ਸਿੱਟੀ ਜਾਂਦੀ ਹੈ, ਫੋਨ ਚ ਨੂੰ ਕਹੀ ਜਾਂਦੀ ਹੈ ਦੇ ਜੋ ਵੀ ਹੁਣ ਉਰੇ ਕਿਹੜੇ ਬੱਸ ਚੜ ਕੇ ਦੇਣਾ।
ਸਾਗ ਨੂੰ ਕਹਿੰਦੀ ਹੋਣੀ ਮੰਮੀ।
ਸਾਗ ਹਰੀਆਂ ਹਰੀਆਂ, ਮਾਸੀ ਤਾਂ ਇਹ ਕਹੀ ਜਾਂਦੀ ਵੀ ਹਰੀਆਂ ਸਬਜ਼ੀਆਂ ਦਿਖਾਏ ਕਰੋ ਮੈਨੂੰ, ਜਿਵੇਂ ਝੋਲਾ ਭਰ ਕੇ ਦੇਈ ਆਉਂਗੇ।
ਸਾਗ ਤਾਂ ਮੰਮੀ ਬਣਾ ਲੈਂਦੀ ਆ। ਅੱਛਾ।
ਇਹਨਾਂ ਨੇ ਵੇਲਾਂ ਹੀ ਲਾਈਆਂ ਵੀ ਪਿੱਛੇ, ਉਹ ਵਧੀਆ ਲੱਗਦੀਆਂ ਨੇ ਦੇਖ ਕੇ।
ਵਧੀਆ ਲੱਗਦੀਆਂ ਮਾਸੀ ਨੂੰ। ਫਿਰ ਰ- ਅ, ਸੰਦੀਪ, ਬਾਹਰ ਦਾ ਸਾਗ ਤਾਂ ਬਾਹਰ ਦਾ ਹੈ, ਜਿਹੜਾ ਉਰੇ ਤੇ ਤੋੜ ਕੇ ਮਾਸੀ ਨੇ ਕਰਨਾ ਸਾਗ ਖੇਤਾਂ ਚੋਂ ਆ, ਥੋੜੀ ਉਹਨੂੰ ਮਿਲੂਗਾ ਫਿਰ, ਹਨਾ ਮਾਸੀ?
ਹਾਂ, ਆਹੋ। ਉਹ ਤਾਂ ਅਸੀਂ ਘਰੇ ਵੀ ਬੀਜ ਲੈਂਦੇ।
ਉੱਥੇ
ਚੱਲ
ਘਰੇ ਵੀ ਲਾਈਆਂ ਮੈंਨੇ ਬੇਲਾਂ,
ਅੱਛਾ,
ਚੱਲ।
ਘੀਏ ਲੱਗ ਰਹੇ ਨੇ ਉੱਤੇ।
ਉੱਥੇ ਵੀ ਖੇਤੀਬਾੜੀ ਸ਼ੁਰੂ ਕਰਤੀ ਮਾਸੀ ਨੇ।
ਕੱਦੂ, ਖੀਰੇ, ਕੱਕੜੀਆਂ,
ਅੱਛਾ,
ਭਾਜੀ ਮਹਿੰਗੀ ਆ ਤੇ
ਕਰੇਲੇ,
ਸਾਰਾ ਕੁਝ ਲਾ ਰੱਖਿਆ।
ਛੇ ਛੇ ਸੱਤ ਸੱਤ ਸੌ ਦੀ ਕਿਲੋ ਭਾਜੀ ਆਉਂਦੀ ਹੈ, ਪੰਜ
ਮਿਰਚਾਂ, ਟਮਾਟਰ।
ਹਾਂ
ਪੰਜ ਸੌ ਦੀ।
ਹਾਂ, ਟਮਾਟਰ, ਮਿਰਚਾਂ।
ਹਾਂ, ਮਹਿੰਗੀ ਆਂਦੀ ਆ ਇੱਧਰ। ਹੋਰ
ਟਮਾਟਰ ਵੀ ਇੰਨੇ ਇੰਨੇ ਉਤਰ ਰਹੇ ਨੇ ਸੰਦੇਰਾ
ਸਾਰੇ ਠੰਡੀ ਠੰਡੀ ਹਵਾ ਚ ਬਾਹਰ, ਸਾਰੇ ਆਪਦੇ ਆਪਦੇ ਬਿਜ਼ੀ।
ਠੰਡੀ ਹਵਾ ਚੱਲ ਰਹੀ ਹੈ।
ਉਧਰ ਮਾਸੀ ਔਰ ਭੂਆ ਗੱਲਾਂ 'ਚ ਬਿਜ਼ੀ, ਉਧਰ ਸੰਦੀਪ ਵੀ ਬਿਜ਼ੀ ਫੋਨ 'ਚ, ਇੱਧਰ ਅਸੀਂ ਵੀ ਬਿਜ਼ੀ। ਢੋਲ ਵਾਲੇ ਦੀ ਆਵਾਜ਼ ਆ ਰਹੀ ਹੈ ਹਨਾ।
ਕਿ ਕਿਹਨਾਂ ਦੇ ਘਰੇ ਆਏ ਨੇ ਹਲੇ?
ਹੈ
ਅੱਜ ਆਪਣੇ
ਕਿਹਨਾਂ ਦੇ ਘਰੇ ਆਏ ਨੇ?
ਕਿਸੇ ਦੇ ਘਰੇ ਨਹੀਂ ਆਏ, ਉਹ ਤਾਂ ਪਿੰਡ 'ਚ ਫਿਰ ਰਹੇ ਆ ਵੈਸੇ ਹੀ।
ਗੁੱਜਰ ਚੌਂਕੀ ਤਾਂ ਨਹੀਂ ਭਰਦੀ ਆਪਣੇ ਅੱਜ?
ਨਾ ਨਾ, ਪਰਦੀ ਐ।
ਆਪਣੇ
ਓਏ, ਡੰਡਾ ਲੈ ਕੇ ਆਇਆ ਤਾਂ ਬਚ ਗਿਆ। ਡੰਡਾ ਖੋਲਾ ਤੇ ਟਰੈਕਟਰ ਤੇ ਬਹਿ ਜਾ, ਟਰੈਕਟਰ ਤੇ, ਟਰੈਕਟਰ ਤੇ ਬਹਿ ਜਾ। ਇੱਕ ਕੈਨੇਡੀਅਨ ਮੁੰਡਾ ਉੱਪਰਾਂ ਨਹੀਂ ਕਰ ਰਿਹਾ ਅੱਜ। ਉਹ ਦੇਖਿਆ, ਫਾਈਟ ਦੇਖਦੇ ਆ ਬਈ ਇਹਨਾਂ ਦੀ ਫਾਈਟ। ਘੱਟ ਨਹੀਂ ਹੈ ਕੈਨੇਡੀਅਨ ਮੁੰਡਾ ਵੀ।
ਹੁਣ ਫਿਰ ਮੇਲਾ ਕੀ ਕਹਿੰਦੇ, ਮੇਲੇ ਕਿੱਥੇ ਗਏ ਤਾਂ ਫਿਰ ਅਸੀਂ ਅਮਨੀ ਕੋਲ ਵਗ ਗਏ, ਉਹਦੇ ਮੁੰਡੇ ਦਾ ਜਨਮ ਦਿਨ ਸੀ।
ਜਾ ਵੀ ਰਹੇ ਨੇ, ਅਚਾਨਕ ਹੀ ਪਤਾ ਲੱਗਿਆ ਵੀ ਜਾ ਰਹੇ ਨੇ, ਅਸੀਂ ਤਾਂ ਫੋਟੋਆਂ ਖਿੱਚਣ ਆਏ ਤੇ
ਇਹਨਾਂ ਨੇ ਪਹਿਲਾਂ ਕਿਹਾ ਤਾਂ ਵੀ ਅਸੀਂ ਇਹ ਬੀਜੀ ਨੇ, ਮਾਸੀ ਹੋਣਾ ਬੀਜੀ ਨੇ, ਹਨਾ ਮਾਸੀ?
ਫਿਰ ਮੈਂ ਪਹਿਲਾਂ ਹੀ ਕਿਹਾ ਤਾ ਵੀ ਵੀ ਫੋਟੋਆਂ ਖਿੱਚਣ, ਮੈਂ ਕਿਹਾ ਤਾ ਵੀ ਫੋਟੋ
ਬੀਜੀ ਉਹ ਬਹੁਤ ਗੈਸਟਾਂ ਨੇ ਇਨਵਾਈਟ ਕਰ ਰੱਖਿਆ ਮਾਸੀ ਨੂੰ।
ਬਾਬੂ ਨੀਚ ਉਲਝੀ ਵੀ
ਬਾਹਰ ਤੇ ਤੁਰ ਪਣਗੇ।
ਚੱਲ ਮਾਸੀ ਨਾਲੇ ਚੱਲਦੀ ਆ ਮੈਂ ਵੀ।
ਕੱਲ ਫਿਰ ਅਸੀਂ ਅਮਨੀ
ਚੱਲ ਆ ਜਾ।
ਹੈ
ਕੋਲ ਵਗ ਗਏ
ਅੱਛਾ,
ਮੰਮੀ ਕੋਲ ਛੱਡ
ਉੱਥੇ ਚਾਰ ਵਜੇ
ਜਾ ਵਗ ਜਾ, ਚੱਲ
ਦੇ,
ਸਾਢੇ ਚਾਰ ਵਜੇ
ਵਗ ਜਾ, ਵਗ ਜਾ।
ਕੰਮ ਕਰਨ ਹੈਗੇ ਦੀਦੀ
ਗਏ ਜਾਨ ਪਰਸੋਂ ਦੀ ਪਰਸੋਂ
ਮੈਂ ਹੈਗੀ ਕੰਮ ਕਰਨ।
ਹੈਗੀ ਆ, ਦੋ ਜਣੀਆਂ ਹੈਗੇ ਹੈ ਨੇ,
ਐਤਵਾਰ ਉਹ ਸੀ, ਸ਼ਨੀਵਾਰ
ਜਾਇਆ ਮਿਲਿਆ
ਕੱਲ ਛੁੱਟੀ ਦੀ ਅਮਨੀ
ਹੋਰ ਮਿਲਿਆ।
ਮਿਲਿਆ। ਮੈਂ ਨੀ ਮਾਸੀ ਕਹਿੰਦੀ ਹੈ ਵੀ ਚਾਰ ਪੰਜ ਦਿਨ ਲਾਇਆ
ਆ ਮੈਂ ਕਹਿੰਦੀ ਸਭ ਰਹਿ ਸਾਡੇ ਕੋਲ ਹੈ।
ਚਾਰ।
ਚੂਨੇ ਹੀ।
ਹਾਂ, ਤੇ ਜਾਵਾਂਗੇ
ਮਾਸੀ ਉੱਥੇ ਜਾ ਰਹੇ ਨਾ, ਅਸੀਂ ਆਏ ਮਾਮੇ ਕੋਲ।
ਪਿੰਡ, ਅਸੀਂ ਚਲੇ ਜਾਵਾਂਗੇ। ਹਾਂ, ਚੱਲ ਠੀਕ ਹੈ ਪਿੰਦਰ, ਮੈਂ ਬਾਅਦ ਚ ਕਰੂੰਗੀ। Okay, bye.
ਉਹ ਦੇਖਿਆ, ਉਹ ਦੇਖਿਆ ਮੰਮੀ ਜੂਬੀ ਫੋਟੋ ਖਿੱਚਦੀ।
ਹਾਂ, ਯੂ ਨਹੀਂ ਨਹੀਂ, ਐ ਜਸਪਾਲ ਖਿੱਚੀ ਤੇ ਜਸਪਾਲ ਜੀ, ਮੈਂ ਉਤਨ ਖਿੱਚੀ।
ਪਹਿਲਾਂ ਹੀ ਫੋਟੋ ਹਾਂ,
ਆ ਜਾ, ਆ ਫੋਟੋ ਆ ਜਾ, ਤੂੰ ਵੀ ਆ ਜਾ, ਤੂੰ ਤਾਂ ਮੇਨ ਬੰਦਾ ਆ ਜਾ। ਆ ਜਾ।
ਬਾਏ ਤੇ ਪਿਆਰ
ਲੋ, ਹੁਣ ਢੋਲ ਵੱਜਣ ਲੱਗੇ ਤੇ ਹੁਣ ਜਾਣ ਦੀ ਤਿਆਰੀ ਹੋ ਗਈ।
ਮਾਮੇ ਨੇ
ਹੁਣ ਤਾਂ ਢੋਲ ਵੱਜਣ ਲੱਗਿਆ
ਹੋਣਗੇ ਮੇਲੇ ਵਾਲੇ।
ਹੈ। ਸੰਦੀਪ, ਹੁਣ ਤਾਂ ਮੇਲੇ ਦਾ ਢੋਲ ਵੱਜਣਾ ਸ਼ੁਰੂ ਹੋਇਆ ਤਾਂ ਹੁਣ ਤੂੰ ਚੱਲੀ।
ਅੱਛਾ, ਮੈਨੂੰ ਭੇਜ ਦੀ ਸਾਰੀਆਂ, WhatsApp ਕਰ ਦਿਓ ਮੈਨੂੰ।
ਹਾਂ, ਕਾਹਨੂੰ ਐਵੇਂ ਬਣਾਣੀ ਤੀ ਵੀ ਵਾਲ ਉੜਦੇ ਹੋਣ ਹਨਾ।
ਉਹ ਕਿੱਧਰ ਜਾ ਰਿਹਾ ਜੂਬੀ?
ਚਲੋ ਬਈ,
ਉਹ ਪਤਾ ਨਹੀਂ ਗੁਜੂ ਵੀ ਕਿੱਥੇ ਜਾ ਰਿਹਾ,
ਉਹ ਪਤਾ ਨੀ।
ਪਤਾ ਨਹੀਂ ਕਿੱਥੇ ਗਿਆ।
ਗੁਰਦੁਆਰੇ ਗਿਆ ਹੋਣਾ। ਨਾ ਤਾਂ ਜਾਂਦਾ ਸੀਗਾ।
ਨਾ ਪਟਕਾ ਵੀ ਨਹੀਂ ਬੰਨਿਆ ਵਾ, ਪਾਗਲ ਆ।
ਆ ਇੱਥੇ ਨਾ ਜਾਂਦਾ ਗੁਰਦੁਆਰੇ।
ਉਧਰ ਮੇਰੇ ਜਾਣ ਦੀ ਤਿਆਰੀ ਆ।
ਨਾ ਨਾ ਭੂਆ, ਹੁਣ ਨਹੀਂ ਜਾਂਦੇ।
ਨਾ ਬੂਆ, ਕੱਲ ਨੂੰ ਜਾਵਾਂਗੇ, ਕੱਲ ਨੂੰ।
ਮਗਰ ਤੇ
ਦੋ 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 ਵਲੌਗ ਬਣ ਰਹੇ ਨੇ।
ਇੱਧਰ
ਆ ਲੈ ਪਾ ਲਾ ਵਿੱਚ। ਚੰਗਾ, ਖੇਡਦਾ ਲੈ, ਖੇਡ ਕੇ ਦੇਖ।
ਇਹ ਕਹਿੰਦੇ
ਇਹ ਹੋਈ
ਆ ਬੂਦੇ ਨੇ ਉਹ ਤਾਂ ਫੜ
ਟਿੱਕਾ ਟਿੱਕਾ
ਚੀਚੀ ਮਾਰਨ।
ਲਿਆ ਬੂੰਦਾ, ਦੇਖ ਲੈ।
ਲੈ।
ਉਹ
ਨਾ ਨਾ
ਆ ਨਹੀਂ, ਬਸ ਮਾਸੀ
ਦੂਆ ਤਾਂ ਪਤਾ ਨੀ ਕਿੱਧਰ ਵਗ ਗਿਆ।
ਫੜ ਲੈ, ਕੁਛ ਨਹੀਂ ਹੁੰਦਾ, ਖਾਲੀ
ਲੈ, ਜਿੰਨੇ ਤੇ ਤੇ ਉਨੇ ਹੀ ਵੰਡ ਕੇ
ਨਹੀਂ ਨਹੀਂ
ਨਹੀਂ ਨਹੀਂ ਨਹੀਂ, ਛੱਡ ਤੇ।
ਜਾ ਰਹੇ ਹੋ। ਹੋਰ ਜਿੰਨੇ ਸੌ ਸੌ ਦੇ ਉਹਨੇ ਪੰਜਾਹ ਪੰਜਾਹ ਜਿੰਨੇ
ਖਾਲੀ ਕੋਈ ਨਾ, ਕੋਈ
ਸੌ ਸੌ ਨਹੀਂ ਮਾਸੀ,
ਚੰਗਾ। ਨਹੀਂ।
ਹੋਰ ਉਹ ਐਸੇ ਐਸੇ।
ਬਾਏ। ਠੀਕ ਹੈ, ਚੱਲ ਠੀਕ ਹੈ ਓਕੇ।
ਛੇਤੀ ਆਇਓ ਹੁਣ, ਐਨੇ ਸਾਲਾਂ ਬਾਅਦ ਆਏ, ਰਾਤ ਵੀ ਨਹੀਂ ਲਾ ਕੇ ਗਏ।
ਹਾਂ ਹਾਂ, ਹੁਣ ਉਹ ਤਾਂ ਨਾ ਆਉਂਦੀ ਹੈ। ਇਹ ਤਾਂ ਉਹ ਕਹਿੰਦੀ ਆ ਮੈਂ ਹੁਣ ਮੁੜ ਕੇ ਆਉਂਗੀ।
ਠੀਕ ਹੈ ਮਾਸੀ, ਓਕੇ ਭਾਬੀ,
ਹਾਏ,
ਬਾਏ ਜੂਵੀ।
ਯੂ ਵੀ ਯੂ ਵੀ ਨਹੀਂ ਬੋਲਦਾ।
ਇਹ ਯਾਰ, ਤੁਸੀਂ ਇਹਨੂੰ ਕੀ ਕਰਿਆ?
ਕੁਝ ਨਹੀਂ ਕਰਿਆ, ਚਾਰ ਦਿਨ ਰਹਿ ਜਾ, ਪਤਾ ਲੱਗ ਜੂਗਾ।
ਵੱਡਾ ਹੋ ਗਿਆ ਵੱਡਾ,
ਨਹੀਂ, ਵਿਚਾਰੋ ਸ਼ਾਂਤ ਕਰਤਾ ਤੁਸੀਂ ਨੇ, ਕੁਝ ਕਰਿਆ ਉਹਨੇ।
ਰਾਜਵੀਰ ਕਹਿੰਦੇ ਹੁੰਦੇ ਆ, ਚਾਰ ਦਿਨ ਕੱਟ ਕੇ ਦੇਖ ਲਓ, ਕਹਿੰਦੀ ਇਹਦੇ ਨਾਲ ਮੇਰਾ ਪਤਾ ਲੱਗ ਜੂ।
ਫਿਰ ਪਤਾ ਲੱਗ ਜੂ। ਸਾਨੂੰ ਕਮਰੇ 'ਚ ਬੰਦ ਕਰਨਾ ਪੈਂਦਾ ਏ।
ਬਾਏ ਕਰ ਦੇ ਫੋਨ, ਸਤਿ ਸ਼੍ਰੀ ਬੁਲਾ ਦੇ ਭੂਆ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਮਾਸੀ,
ਆਉ ਸਤਿ ਸ਼੍ਰੀ ਅਕਾਲ ਬੁਲਾ ਦੋ।
ਮਸਾਂ ਆਇਆ। ਹੁਣ ਕਦ ਆਉਣਗੇ?
ਬਹੁਤ ਵਧੀਆ ਲੱਗਿਆ ਮਿਲ ਕੇ।
ਜੀ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਕੱਲ੍ਹ ਨੂੰ ਹੈਗਾ ਸਾਡੇ ਮੇਲਾ, ਮੇਲੇ ਵਾਸਤੇ ਹੁਣ ਸਮਾਨ ਰਾਤ ਨੂੰ ਹੀ ਲੈਣ ਗਏ ਵੇ ਆ। ਇਸ ਟਾਈਮ ਪੈ ਰਿਹਾ ਬਾਹਰ ਬਹੁਤ ਮੀਂਹ ਬਾਈ, ਹੋਰ ਮੀਂਹ ਪੈ ਰਿਹਾ।
ਮੀਂਹ ਪੈ ਰਿਹਾ।
ਉਹ ਬਾਹਰ ਸਮਾਨ ਲੈਣ ਗਏ ਵੇ, ਹੁਣ ਉੱਥੇ ਹੀ ਫਸ ਜਾਣਗੇ। ਯੂਵੀ ਵੀ ਨਾਲ ਲੰਘ ਗਿਆ। ਹੋਰ ਯੂਵੀ ਨੂੰ ਪਤਾ ਹੀ ਲੱਗਿਆ ਕੱਲ ਲੰਘ ਗਿਆ, ਪਤਾ ਹੀ ਲੱਗਿਆ ਕੱਲ ਲੰਘ ਗਿਆ ਨਾਲ।
ਉਹ ਟੀਵੀ ਦੇਖ ਰਿਹਾ ਨਾਲੇ। ਹਾਂ,
ਹੋਰ ਮੈਂ ਰੋਟੀ ਪਾ ਕੇ ਲੈ ਗਈ, ਜਦ ਦੇਖਿਆ ਯੂਵੀ ਹੈ ਨਹੀਂ।
ਕੈਮਰਾ ਕਿੱਧਰ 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 ਆ?
ਮੇਰੇ ਵਾਲਾ ਕੈਮਰਾ, ਟੈਨਸ਼ਨ ਨਾ ਲਓ।
ਸਾਰਾ ਦਿਨ ਕੈਮਰਾ ਚੱਕੀ।
ਜਾਣ ਜਾਣ ਕੇ ਬੋਲਿਆ ਜਾ ਰਿਹਾ ਹੈ। ਜਦ ਆਪ ਮੇਰੇ ਕੋਲ ਆਈ ਤੀ, ਮੈਂ ਤਾਂ ਵੀਡੀਓ ਐਂਡ ਕਰਨ ਆਈ ਆ, ਮੈਂ ਤਾਂ ਵੀਡੀਓ ਐਂਡ ਕਰਨ ਆਈ ਆ।
ਮੈਂ ਵੀ ਹਲੇ ਕਰਨਾ, ਮੈਂ ਵੀ ਕਰਨੀ ਆ।
ਇਹ ਲਓ ਜੀ, ਆਪਣਾ ਵਲੌਗ ਅੱਜ ਦਾ ਇੱਥੇ ਤੱਕ ਸੀਗਾ। ਤਾਂ ਮੇਲੇ ਵਾਲਾ ਵਲੌਗ ਵੀ ਜ਼ਰੂਰ ਦੇਖਿਓ ਪਲੀਜ਼ ਸਾਰੇ, ਕਿਉਂਕਿ ਮੇਲਾ ਦੇਖ ਦੇਖ ਕੇ ਪਤਾ ਨਹੀਂ ਸਾਰੇ ਥੱਕ ਗਏ, ਪਤਾ ਨਹੀਂ ਰੱਜ ਗਏ ਹਨਾ।
ਅੱਜ ਵਾਲਾ ਮੈਂ ਦੇਖਿਆ ਨਹੀਂ। ਵਿਊ ਜ਼ਿਆਦਾ,
ਇਹ ਤੇ ਹੁਣ ਮਿਲਦੇ ਆ।
ਵਿਊ ਜ਼ਿਆਦਾ ਲਈ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੇ ਇੰਸਟਾਗ੍ਰਾਮ ਚੈਨਲ ਉਹਨੂੰ ਆਈਡੀ ਨੂੰ ਜ਼ਰੂਰ ਫੋਲੋ ਕਰਿਓ ਜੀ, ਗਗਨ BOPARAI ਅੱਠ ਜ਼ੀਰੋ ਪੰਜ। ਤੇ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਵਧੀਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਪਲੀਜ਼, ਜਲਦੀ ਤੋਂ ਜਲਦੀ ਚੌਦਾਂ ਹਜ਼ਾਰ ਕਰ ਦਿਓ। ਬ੍ਰੈਡ ਮੀਂਹ 'ਚ ਭਿੱਜਿਆ ਆ, ਮੈਂ ਤੇਰੀ ਰੋਟੀ ਪਾ ਲਈ, ਜਦ ਦੇਖਿਆ ਆਪ ਲੰਘ ਗਿਆ।
ਦੇਖੋ,
ਲੈ ਦੁਕਾਨ 'ਚੋਂ ਬ੍ਰੈਡ ਲੈ ਕੇ ਆਇਆ ਏ, ਭਿੱਜ ਕੇ ਆ ਗਿਆ ਸਾਰਾ।
ਦਿਖਾਈ ਮੈਨੂੰ। ਸਭ ਤੋਂ ਪਹਿਲਾਂ ਮੈਨੂੰ ਦਿਖਾਈ ਜਾਣਾ।
ਐ ਬਸ ਰਹਿਣ ਦੇ ਹੁਣ ਇਹਨੂੰ ਦਿਖਾ ਦਿਖਾਉਣ ਦੀ
ਆ ਦੇਖਿਓ।
ਮੈਂ ਡੇਟ ਦੇਖਣੀ ਆ।
ਟੈਨਸ਼ਨ ਨਾ ਲੈ, ਜਾ ਕੇ ਬਾਹਰ ਸੁਕਾ ਲੈ। ਹਾਂ ਬੇਲੀ ਹੈ ਮੈਡਮ ਤਾਂ, ਲੈ ਫੜ।
ਆਹਾਂ ਆਹ ਆ ਇਸ ਸਾਲ ਦੇ ਆਹ ਇੱਕ ਤਰੀਕ ਤੋਂ ਬਾਅਦ ਚ ਨਾ ਬਣਾਇਓ।
ਹੂੰ ਠੀਕ ਹੈ, ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਕੱਲ੍ਹ ਹੀ ਬਣਾਉਣੇ ਅਸ ਤਾਂ
ਇਹ ਤਾਂ ਸਤੰਬਰ ਤੱਕ ਦੇ ਲਿਆਇਆ ਹੁਣ।
ਅਗਲੇ ਮਹੀਨੇ ਦੇ ਵਿੱਚ ਸਾਜੂਗਾ।
ਆਹ ਤਾਜ਼ੇ ਆਏ ਨੇ।
ਚੱਲ ਬਾਹਰ ਸੁਕਾ ਛੇਤੀ, ਚੱਲ
ਕਹਿੰਦਾ ਗਲਤੀ ਗੱਲ ਕਰ ਗਿਆ, ਹੁਣ ਪਾਏ ਤੇਰੇ ਕੋਲ ਅੱਠ ਅੱਠ ਨੌ ਪੂੜੇ ਇਹੋ ਜਿਹੇ।
ਚੱਲ ਬਾਏ।
ਮਾਂ ਤਾਂ।